ਤੰਬਾਕੂ ਖਾਣ
ਓ ਯਾਰ, ਨਿਹੰਗ ਸਿੰਘ ਬਥੇਰੇ ਖਾਂਦੇ ਆ ਤਮਾਕੂ।
ਲਿਆਓ, ਫੜਾਓ ਕਿਹੜਾ?
ਦਿਖਾਓ ਕਿਹੜਾ ਖਾਂਦਾ ਤੁਹਾਡੇ ਸਾਹਮਣੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਪਹਿਰੇਦਾਰ ਨਹੀਂ ਅੰਦਰ, ਕੋਈ ਅੰਦਰ ਨਹੀਂ ਬੈਠਾਗਾ। ਜਿਵੇਂ ਮਰਜ਼ੀ ਕੋਈ ਚੈੱਕ ਕਰਨ ਵਾਲੇ, ਕੋਈ ਨਸ਼ਾ ਪਦਾਰਥ ਕੁਛ ਵੀ ਲੈ ਕੇ ਅੰਦਰ ਆ ਕੇ, ਕੋਈ ਵੀ ਆ ਕੇ ਜਿੱਦਾਂ ਮਰਜ਼ੀ ਬੇਅਦਬੀ ਕਰਕੇ ਜਾ ਸਕਦਾ ਵਾ। ਇਹ ਦਿਲਾਂ ਨੂੰ ਠੇਸ ਪਹੁੰਚੀ ਹੈ ਵੀ ਇਹਨਾਂ ਨੇ ਨਿਹੰਗ ਸਿੰਘਾਂ ਨੂੰ ਕਿਹਾ ਵੀ ਇਹ ਜਰਦਾ ਖਾਂਦੇ ਨੇ।
ਕਿਹੜਾ ਖਾਂਦਾ?
ਮੇਰੀ ਗੱਲ ਸੁਣ ਖਾਲਸਾ ਜੀ, ਬ- ਬੋਲਣ ਦੀ ਕੋਈ ਲੋੜ ਨਹੀਂ ਹੈ।
ਬੋਲਣ ਦੀ ਤਾਂ ਬਾਪੂ ਹੈਗੀ ਆ, ਚੱਲ ਤੂੰ ਆਪਣੀ ਗੱਲ ਸੁਣ ਲਾ।
ਹਾਂ, ਮੇਰੀ ਗੱਲ
ਤੁਸੀਂ ਸਾਰਾ ਗਲਤ ਕੀਤਾ।
ਤੁਸੀਂ ਤਮਾਕੂ ਖਾਣੇ ਵਾਲੇ।
ਤੁਸੀਂ ਕਿਹਾ ਨਾ।
ਤਮਾਕੂ ਮੈਂ ਇਹਨਾਂ ਨੂੰ ਕਿਹਾ ਤਾਂ ਬਥੇਰੇ ਖਾਣ ਵਾਲੇ ਆ।
ਹੁਣ ਦਾ ਤੇ ਹੁਣ ਵੀ ਕਹਿ ਰਿਹਾ ਸਿੰਘ ਕਹਿਣ ਨਿਹੰਗ ਸਿੰਘ।
ਸਿੰਘ ਸਾਹਿਬ।
ਤੁਸੀਂ ਨਿਹੰਗ ਸਿੰਘ ਕਿਹਾ, ਤੁਸੀਂ ਨਿਹੰਗ ਸਿੰਘ ਕਿਹਾ।
ਤੁਹਾਡੀ ਵੀਡੀਓ ਤੁਹਾਡੀ ਸੰਗਤ ਤੱਕ ਪਹੁੰਚੀ ਹੋਈ ਹੈ ਵੀਡੀਓ, ਤੁਸੀਂ ਇਹਦੇ ਵਿੱਚ ਨਿਹੰਗ ਸਿੰਘ ਜੀ ਸ਼ਬਦ।
ਕੌਣ ਹਾਂਜੀ ਭਾਈ ਸਾਹਿਬ, ਕੀ ਕਾਰਵਾਈ ਕੀਤੀ ਹੈ?
ਨਿਹੰਗ ਸਿੰਘ ਤਾਂ ਨਹੀਂ ਹੈਗੇ, ਹੋਰ ਬਹੁਤ ਆ ਨਿਹੰਗ ਸਿੰਘ।
ਅੱਛਾ, ਇਹ ਨਿਹੰਗ ਸਿੰਘ ਨਹੀਂ ਹੈਗੇ ਜੀ?
ਆ ਨਹੀਂ ਆ।
ਬਾਬਾ ਜੀ, ਤੁਸੀਂ ਅੰਮ੍ਰਿਤ ਕਾਹਤੋਂ ਨਹੀਂ ਛਕਿਆ?
ਬਹਿ ਜਾ, ਬਹਿ ਜਾ।
ਹਾਂਜੀ।
ਬਾਜੀ, ਮੈਂ ਕਿਸੇ ਚ ਉਹ ਨਹੀਂ ਹੈਗਾ ਵੀ ਮੈਂ ਕਿਸੇ ਦਾ ਦੇਣਦਾਰ ਨਹੀਂ ਚੱਕਿਆ।
ਨਹੀਂ ਛਕਿਆ ਨਾ ਫਿਰ ਤੁਸੀਂ ਤੁਸੀਂ ਸੋਚ ਸਕਦੇ ਹੋ ਵੀ ਕਿਸੇ ਨੂੰ ਗੁਰਸਿੱਖੀ ਨਾਲ ਜੋੜ ਸਕਦੇ ਹੋ ਤੁਸੀਂ ਕਿਸੇ ਗੁਰੂ ਘਰ ਦਾ ਮਤਲਬ ਇਹਦਾ ਵੀ ਧਰਮ
ਮੇਰੀ ਗੱਲ ਸੁਣੋ, ਮੇਰੀ ਗੱਲ ਗੱਲ ਸੁਣੋ। ਦਾ ਗੁਰਦੁਆਰਾ ਨਹੀਂ ਹੈ, ਇਹ ਸਾਡਾ ਗੁਰਦੁਆਰਾ ਹੈ।
ਬਾਬਾ ਜੀ, ਤੁਹਾਡਾ
ਗੁਰਦੁਆਰੇ ਪਰ ਤੁਸੀਂ ਲਾਗੂ ਕਰ ਸਕਦੇ ਆ।
ਘਰਾਂ ਛਾਪੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਘਰਾਂ ਛਾਪੇ ਆ।
ਗੁਰੂ ਗ੍ਰੰਥ, ਮੇਰੀ ਗੱਲ ਸੁਣ।
ਕਿੱਥੋਂ ਲੈ ਕੇ ਆਏ ਗੁਰੂ ਗ੍ਰੰਥ ਸਾਹਿਬ?
ਪੀਜੀਸੀ ਦੇ ਕੰਟਰੋਲ ਚ ਨਹੀਂ ਹੈ।
ਮਹਾਰਾਜ ਨੂੰ ਉੱਥੋਂ ਲੈ ਕੇ ਆਏ ਨਾ, ਉਹ ਘਰਾਂ ਦਾ ਨਹੀਂ ਛਾਪਿਆ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ।
ਉਹ ਕਿੱਥੋਂ ਲਿਆਂਦਾ ਅੰਦਰ?
ਕਿੱਥੋਂ ਲਿਆਂਦਾ?
ਲੈ ਕੇ ਜਿਹੜਾ ਜਿਹੜੇ ਅ, ਅਮਰੀਕਾ ਲੈ ਕੇ ਜਾਂਦੇ, ਉਹ ਕਿੱਥੋਂ ਲੈ ਕੇ ਜਾਂਦੇ ਆ?
ਤੇ ਫਿਰ
ਜਾਂਦਾ ਸਾਰਾ ਕੁਛ।
ਅਸੀਂ ਨਹੀਂ ਆਉਣਾ।
ਬਾਬਾ ਜੀ, ਇੱਕ ਗੱਲ ਹੋਰ, ਅੰਦਰ ਪਹਿਰੇਦਾਰ ਨਹੀਂ ਹੈਗਾ?
ਹਾਂਜੀ ਹਾਂਜੀ ਹਾਂਜੀ।
ਅੱਜ ਦੀ ਦੇਖੋ, ਜੇ ਤਾਂ ਇਹ ਚੀਜ਼ ਤੇ ਨਹੀਂ ਆਉਂਦੇ, ਜਿਹੜਾ ਨਿਹੰਗ ਸਿੰਘਾਂ ਨੂੰ ਜਰਦਾ ਖਾਣ ਵਾਲੀ ਗੱਲ ਬੋਲੀ ਹੈ, ਇਸ ਤੋਂ ਬਾਅਦ ਥਾਣੇ ਜਾ ਕੇ ਪਰਚਾ ਦਰਜ ਕਰਾਇਆ ਜਾਊਗਾ।
ਹਾਂਜੀ। ਹਾਂਜੀ।
ਕਿਉਂਕਿ ਦੇਖੋ, ਅਸੀਂ ਨਿਮਰਤਾ ਨਾਲ ਇੱਥੇ ਬੇਨਤੀ ਕਰਨ ਆਏ ਸੀ, ਅਸੀਂ ਨਿਮਰਤਾ ਨਾਲ ਬੇਨਤੀ ਕਰਨ ਆਏ।
ਕੱਲ ਇਸ਼ਾਰੇ ਕਰਕੇ ਸਾਡੇ ਕੋਲ ਵੀਡੀਓ ਕਹਿੰਦਾ ਇੱਥੇ ਰੱਖੇ ਹੋਏ ਸੀ, ਕਹਿੰਦਾ ਨਿਹੰਗ।
ਬਾਬਾ ਜੀ, ਮੈਨੂੰ ਐ ਦੱਸੋ।
ਆ ਝੂਠ ਬੋਲਦਾ ਹੈ। ਵੀਡੀਓ ਵੀਡੀਓ ਬੇੜਾ ਤੁਹਾਡਾ ਵੀਡੀਓ ਕਿਰਪਾਨਾਂ ਪਾਈਆਂ, ਝੂਠ ਬੋਲਣ ਲਈ ਸਾਡੇ ਕੋਲ ਵੀਡੀਓ ਧਾਰੀ ਹੋ ਤੁਸੀਂ, ਝੂਠ ਬੋਲਣ ਲਈ।
ਪਚਾਨਵੇਂ ਏ ਦੀ ਧਾਰਾ ਲਾ ਕੇ ਬੇਅਦਬੀ ਦਾ ਪਰਚਾ ਦਰਜ ਹੁੰਦਾ।
ਬੰਦ ਕਰਨਾ, ਅਸੀਂ ਫਿਰ ਕੋਈ ਗੱਲਬਾਤ ਨਹੀਂ ਕਰਨੀ, ਚਲੋ।
ਇਹ ਗੱਲ ਨਾ ਕਰੋ, ਅਸੀਂ ਇੱਥੇ ਆ, ਅਸੀਂ ਗੱਲ ਨਿਬੇੜਨੀ ਹੈ।
ਇਹ ਗੁਰਦੁਆਰਾ ਸਾਡਾ ਅਸੀਂ ਆਪ ਬਣਾਇਆ ਹੈ, ਆਪ ਬਣਾਇਆ।
ਤੁਹਾਡਾ ਪਰਸਨਲ ਹੈ, ਤੁਹਾਡਾ ਨਿੱਜੀ ਹੈ?
ਨਿੱਜੀ ਨਹੀਂ, ਅਸੀਂ ਬਣਾਇਆ, ਆਪਣੀ ਪ੍ਰਾਪਰਟੀ ਖਰੀਦ ਕੇ ਬਣਾਇਆ ਇਹ।
ਤੁਹਾਡਾ ਵੇ?
ਹਾਂ, ਲੋਕਾਂ ਨੇ ਸਾਨੂੰ ਦਿੱਤਾ।
ਮਤਲਬ
ਪ੍ਰਾਪਰਟੀ ਬਾਬਾ ਜੀ ਲੋਕਾਂ ਦੇ ਪੈਸੇ ਦਿੱਤੇ, ਤੁਸੀਂ ਆਪਣੇ ਪੱਲੇ ਤੇ ਪੈਸੇ ਨਹੀਂ ਦਿੱਤੇ।
ਅਸੀਂ ਲੋਕਾਂ ਨੇ
ਤੁਸੀਂ ਆਪਣੇ ਪੱਲੇ ਤੇ ਪੈਸੇ ਲੈ ਕੇ ਪ੍ਰਾਪਰਟੀ।
ਤੁਸੀਂ ਲੋਕਲ ਹੋ ਭਾਜੀ, ਲੋਕਲ ਉੱਥੇ? ਹਾਂਜੀ, ਗੁਰਦੁਆਰਾ ਕਿੰਨੇ ਬਣਾਇਆ?
ਗੁਰਦੁਆਰਾ ਪਿੰਡ ਦੇ ਸਹਿਯੋਗ ਨਾਲ ਗੁਰਦੁਆਰਾ ਬਣਿਆ ਜੀ।
ਜੇਕਰ ਗੱਲ ਬਾਬਾ ਜੀ ਖਤਮ ਹੈ, ਜੇ ਕਮੇਟੀ ਨਹੀਂ ਮਿਲਦੀ ਤਾਂ ਗੁਰਦੁਆਰਾ ਬੰਦ ਹੋਊਗਾ। ਜੇ ਕਮੇਟੀ ਨਹੀਂ ਹੋਊਗੀ ਤਾਂ ਉਹਦੇ ਮਹਾਰਾਜ ਨੂੰ ਲਿਆ ਜਾਊਗਾ।
ਗੁਰੂ ਦੀ ਤਾਬਿਆ 'ਚ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ, ਕੋਈ ਨਹੀਂ ਹੈਗਾ ਕੋਈ ਨਸ਼ਾ ਪੱਤਾ ਲੈ ਕੇ ਆ ਗਿਆ, ਕੋਈ ਬੇਅਦਬੀ ਕਰ ਗਿਆ ਕਿ ਕੌਣ ਜ਼ਿੰਮੇਵਾਰ ਹੈ?
ਮੇਰੀ ਗੱਲ ਤਾਂ ਸੁਣੋ, ਕਿਆ ਸੱਚ ਤੁਸੀਂ ਮੇ- ਮੇਰੀ ਗੱਲ ਸੁਣੋ, ਹੁਣ ਉਹ ਜਿਹੜੀ ਐਸਜੀਪੀਸੀ ਹੈ, ਉਹ ਅ, ਅ, ਉਹ ਉਹ ਤਾਂ ਪ੍ਰਬੰਧਕ ਚਲਾਉਂਦੀ ਹੈ।
ਪ੍ਰਬੰਧ ਵਾਸਤੇ ਹੁੰਦੀ ਹੈ। ਐਸਜੀਪੀਸੀ ਮੈਂਬਰ ਛਕੇ ਬਣੀ ਹੈ।
ਬੈਠ ਕੇ ਗੱਲ ਕਰ
ਐਸਜੀਪੀਸੀ ਮੈਂਬਰ ਛਕਿਆ ਵਾ ਕਿ ਨਹੀਂ ਛਕਿਆ ਵਾ?
ਕਿਆ ਉਹ ਸਾਰੇ ਮੈਂਬਰਾਂ ਨੇ ਛਕਿਆ ਵਾ?
ਹਾਂ।
ਬਿਲਕੁਲ ਬਿਲਕੁਲ।
ਉਹ ਉਹ ਦੇਖ ਲਓ ਬਾਈ।
ਨਹੀਂ ਛਕਿਆ।
ਨਹੀਂ ਨਹੀਂ, ਇਦਾਂ ਦੇ ਯਾਰ, ਇਹ ਗਲਤੀ ਕਰ ਰਹੇ ਹੋ।
ਬਾਬਾ ਜੀ, ਤੁਸੀਂ ਗਲਤ ਬੋਲੀ ਜਾਂਦੇ ਹੋ।
ਇੱਕ ਮਿੰਟ।
ਇਹਨਾਂ ਨੇ ਉੱਠ ਕੇ ਜਾਣਾ ਜਾ ਸਕਦੇ ਆ।
ਹਾਂਜੀ।
ਅਸੀਂ ਇਹ ਇਹਦਾ ਇੱਕ ਲੈਟਰ
ਇੱਕ ਮਿੰਟ ਪਿੰਦਰ।
ਇੱਕ ਮਿੰਟ, ਇੱਕ ਬਾਬਾ ਜੀ, ਇੱਕ ਮਿੰਟ, ਇੱਕ ਬੰਦਾ ਬੋਲੋ।
ਜੇ ਇਹਨਾਂ ਨੇ ਉੱਠ ਕੇ ਜਾਣਾ ਜਾ ਸਕਦੇ ਆ। ਦੇਖੋ ਜੀ, ਅੱਜ ਦੋ ਕਾਰਵਾਈਆਂ ਹੋਣੀਆਂ। ਇੱਕ ਤਾਂ ਜਿਹੜਾ ਇਹ ਲੈਟਰ ਹੈ ਐਸਜੀਪੀਸੀ ਵੱਲੋਂ ਆਇਆ ਵਾ ਦੋ ਹਜ਼ਾਰ ਤੇਰਾਂ ਦਾ ਮਤਾ।
ਹਾਂਜੀ।
ਜੇ ਅੰਮ੍ਰਿਤ ਨਹੀਂ ਸਕਦੀ ਪੰਜ ਮੈਂਬਰੀ, ਸਾਨੂੰ ਪੰਦਰਾਂ ਦਿਨ ਦਾ ਕਮੇਟੀ ਨਹੀਂ, ਪੰਜ- ਪੰਜ ਮੈਂਬਰੀ ਨਹੀਂ ਦਿਖਦੀ ਤਾਂ ਇੱਥੇ ਕਮੇਟੀ ਹੋਰ ਐਸਜੀਪੀਸੀ ਵੱਲੋਂ ਜਾਂ ਨਿਹੰਗ ਸਿੰਘਾਂ ਵੱਲੋਂ ਆ ਕੇ ਨਵੀਂ ਕਮੇਟੀ ਬਣੀ।
ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਗੱਲ ਮੈਂ ਸੁਣ ਲਿਆ ਥੋੜੀ
ਤੁਸੀਂ ਤੁਸੀਂ ਆਪਣਾ ਬਾਅਦ ਚ ਬੋਲਿਓ ਜੀ।
ਗੱਲ ਸੁਣ ਲਓ ਬਾਬਾ ਜੀ, ਇੱਕ ਇੱਕ ਗੱਲ ਸੁਣ, ਉਹਨਾਂ ਦੀ ਵੀ ਸੁਣ ਲਓ।
ਉਹ ਤੁਹਾਡੀ ਸਾਰੀ ਗੱਲ ਸਮਝ ਗਈ।
ਇਹ ਇਹ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ ਲਿਖਿਆ, ਇਹ ਅਸੀਂ ਨਾਨਕ ਨਾਮ ਲੇਵਾ ਸੰਗਤ ਅਸੀਂ ਅਸੀਂ ਹੈ। ਅਸੀਂ ਐਸਜੀਪੀਸੀ ਨੂੰ ਨਿਹੰਗ ਸਿੰਘਾਂ ਨੂੰ ਬੇਨਤੀ ਕਰਾਂਗੇ, ਇੱਥੇ ਅਸੀਂ ਪੰਜ ਮੈਂਬਰੀ ਪੰਦਰਾਂ ਦਿਨ ਦਾ ਸਮਾਂ ਦਿੰਦੇ ਹਾਂ। ਅੱਜ ਕਿੰਨੀ ਤਰੀਕ ਹੋ ਗਈ?
ਆਰੇ ਬਾਈ ਨੇ ਕੀਤੀ। ਆ ਚੱਕਿਓ ਇੱਧਰ ਤੱਕ
ਖੜੇ ਠੀਕ ਆ। ਕੋਈ ਨਹੀਂ, ਕੋਈ ਨਹੀਂ ਬਾਬਾ ਜੀ।
ਬੈਠੋ ਤੇ ਬੈਠੋ। ਬੈਠੋ।
ਸ੍ਰੀ ਅਕਾਲ ਤਖਤ ਸਾਹਿਬ ਜੀ ਮਿਤੀ ਸੱਤ ਮੱਘਰ ਸੰਮਤ ਨਾਨਕ ਸ਼ਾਹੀ ਪੰਜ ਸੌ ਤਰਤਾਲੀ ਮੁਤਾਬਕ ਬਾਈ ਨਵੰਬਰ ਦੋ ਹਜ਼ਾਰ ਤੇਰਾਂ ਬੰਦ ਸਿੰਘ ਸਾਹਿਬਾਨ ਦੇ ਸ੍ਰੀ ਇਕੱਤਰਤਾ ਦੌਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਨੇ ਗੁਰਦੁਆਰਾ ਸਾਹਿਬ ਦੇ ਸਮੁੱਚੇ ਪ੍ਰ- ਪ੍ਰਬੰਧ ਦੀ ਵੱਖ ਵੇਖ ਵੇਖ ਸਕ- ਸਕਦੀਆਂ ਹਨ। ਇਹਨਾਂ ਕਮੇਟੀਆਂ ਵਿੱਚ ਮੈਂਬਰ ਕੇਵਲ ਇਹਨਾਂ ਜਿਨ੍ਹਾਂ ਮੈਂਬਰਾਂ ਦੇ ਨਾਂ ਪਿੱਛੇ ਸਿੰਘ ਸਿੰਘ ਲੱਗਦਾ ਹੈ, ਅ, ਸਾ- ਸਾ- ਸਾਬਤ ਸੂਰਤ ਅਤੇ ਅੰਮ- ਅੰਮ੍ਰਿਤਧਾਰੀ ਹੀ ਹੋ ਹੋ ਸਕਦੇ ਹਨ। ਸਮੂਹ ਗੁਰੂ ਅ, ਸਮੂਹ ਗੁਰੂ ਨਾਨਕ ਨਾਮ ਲੇਵਾ। ਹਮ, ਅੱਛਾ ਜੀ, ਪੜ੍ਹ ਲਈ ਹੈ, ਪੜ੍ਹ ਲਈ। ਇੱਕ ਮਿੰਟ, ਇੱਕ ਮਿੰਟ। ਚਲੋ ਹੁਣ ਤੁਸੀਂ ਦੱਸੋ ਆਪਣੀ ਗੱਲ। ਇੱਕ ਮਿੰਟ, ਇਹ ਮੋਬਾਈਲ ਨਹੀਂ ਕਰਨਾ ਹੈ, ਵੀਡੀਓ ਨਹੀਂ ਬਣਾਉਣੀ।
ਇਹਦਾ ਮੀਡੀਆ ਬਾਪੂ ਦਾ।
ਮੀਡੀਆ।
ਅਸੀਂ ਨਹੀਂ ਕਰਨਾ, ਵੀਡੀਓ ਬਣਾਉਣੀ ਓ ਨਹੀਂ ਹੈ।
ਬਾਬਾ ਜੀ, ਪੱਤਰਕਾਰ।
ਗੱਲ ਤੇ ਬਾਬਾ ਬਿਨਾਂ ਹੁੰਦੇ ਤਾਂ ਤੁਸੀਂ ਕੱਲ ਨੂੰ ਕੁਝ ਵੀ ਕਹਿ ਸਕਦੇ ਜੀ, ਤੁਸੀਂ ਕੁਝ ਵੀ ਕਹਿ ਸਕਦੇ ਹੋ। ਹੁਣ ਸਾਰੇ ਗੱਲਬਾਤ ਕਰ ਆਏ ਨੇ।
ਤਾਂ ਗੱਲ ਸੁਣੋ ਇੱਕ ਮਿੰਟ।
ਹਾਂਜੀ, ਆ ਵੀ ਗੱਲ ਤੇ ਹਾਂਜੀ।
ਤੁਸੀਂ ਸਾਡੇ ਨਾਲ ਗੱਲਬਾਤ ਕਰਨ ਆਏ ਆ। ਮੀਡੀਆ ਅਸੀਂ ਤਾਂ ਨੀ ਤੁਹਾਨੂੰ ਕਿਹਾ ਵੀ ਸਾਡੇ ਨਾਲ ਮੀਡੀਆ ਲਿਆਓ।
ਤੁਸੀਂ ਜਿਹੜੀ ਗੱਲ ਬੋਲੀ ਹੈ ਵੀ
ਨਾ, ਅਸੀਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ ਨਹੀਂ ਬੋਲੀ, ਅਸੀਂ ਕੁਛ ਕਰੀ, ਅਸੀਂ ਤੁਹਾਡੀ ਗੱਲ ਸੁਣ ਲਈ।
ਸਾਡੇ ਜੋ ਕੱਢੋ ਕੌਣ ਜਰਦਾ ਖਾਂਦਾ,
ਜਰਦਾ ਖਾਂਦੇ ਕੌਣ?
ਉਹ ਮੇਰੀ ਗੱਲ ਸੁਣੋ, ਅਸੀਂ ਤੁਹਾਡੇ ਨਾਲ ਨਹੀਂ ਜਾਣਾ।
ਹਾਂਜੀ।
ਅਸੀਂ ਤੁਹਾਡੇ ਵਿੱਚ ਨਹੀਂ ਰਹਿੰਦੇ। ਮੇਰੀ ਸੁਣ ਲਓ ਗੱਲ ਪਹਿਲਾਂ।
ਵਿੱਚ
ਮੇਰੀ ਮੇਰੀ ਗੱਲ ਸੁਣ ਖਾਲਸਾ ਜੀ, ਬ- ਬੋਲਣ ਦੀ ਕੋਈ ਲੋੜ ਨਹੀਂ ਹੈ।
ਬੋਲਣ ਦੀ ਤਾਂ ਬਾਪੂ ਹੈਗੀ ਆ, ਚੱਲ ਤੂੰ ਆਪਣੀ ਗੱਲ ਸੁਣ ਲਾ।
ਹਾਂ ਮੇਰੀ ਗੱਲ ਦੇਖੋ,
ਗੱਲ ਸੁਣ ਲਓ।
ਗੱਲ ਸੁਣੋ।
ਸੁਣ ਤਾਂ ਲਓ ਪਹਿਲਾਂ। ਹਾਂ ਬਾਪੂ, ਪਰ ਗੱਲ ਉਹ ਕਹੀ ਜਿਹੜੀ ਸੋਹਣੀ ਲੱਗੇ ਸਾਰਿਆਂ ਨੂੰ।
ਪਹਿਲਾਂ ਮੇਰੀ ਮੇਰੀ ਗੱਲ ਸੁਣੋ ਵੀ ਅਸੀਂ ਮੀਡੀਆ ਦੇ ਸਾਹਮਣੇ ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ।
ਚਲੋ ਊਂ ਹੀ ਕਰ ਲਓ ਬਾਈ।
ਹਾਂ, ਅਸੀਂ ਮੀਡੀਆ ਸਾਹਮਣੇ ਕੋਈ ਗੱਲ ਕਰਨੀ
ਨਹੀਂ ਜੀ।
ਮੈਂ ਠੀਕ ਆ ਵੀ ਮੇਰੀ ਗੱਲ
ਜੀ ਨੇ ਕਿਹਾ ਵਾ ਬਾਪੂ ਜੀ, ਨਿਮਰਤਾ ਨਾਲ ਗੱਲ ਕਰਾਂਗੇ, ਨਿਮਰਤਾ ਨਾਲ ਕਰਾਂਗੇ। ਕੋਈ ਉੱਚੀ ਆਵਾਜ਼ 'ਚ ਨਹੀਂ ਬੋਲ- ਅਸੀਂ ਉੱਚੀ ਆਵਾਜ਼ 'ਚ ਨਹੀਂ ਬੋਲਾਂਗੇ।
ਪਹਿਲਾਂ ਸੁਣ ਲਓ
ਤੁਸੀਂ ਵੱਡੇ ਆ, ਰਿਸਪੈਕਟ ਆ। ਬਾਬਾ ਜੀ ਨੇ ਕਿਹਾ ਨਿਹੰਗ ਸਿੰਘ ਜਰਦਾ ਖਾਂਦੇ ਆ। ਸਾਡੇ ਬਾਣੇ ਨੂੰ, ਸਾਡੇ ਦਿਲਾਂ ਨੂੰ ਠੇਸ ਪਹੁੰਚੀ ਆ ਵੀ ਇਹਨਾਂ ਨੇ ਨਿਹੰਗ ਸਿੰਘਾਂ ਨੂੰ ਕਿਹਾ ਵੀ ਇਹ ਜਰਦਾ ਖਾਂਦੇ ਨੇ।
ਕਿਹੜਾ ਖਾਂਦਾ ਹੈ ਸਾਨੂੰ ਦੱਸੋ, ਅਸੀਂ ਜੱਜ
ਇੱਕ ਮਿੰਟ, ਇੱਕ ਮਿੰਟ, ਇਹਦਾ ਜਵਾਬ ਮੈਂ ਦਿੰਦਾ, ਇੱਕ ਮਿੰਟ ਮੈਂ ਦਿੰਦਾ। ਸੌ ਆਦਮੀ ਹੁੰਦਾ, ਕਿਆ ਸੌ ਦੇ ਸੌ ਇਹ ਪਰਪੱਕ ਹੁੰਨੇ ਆ?
ਸਾਡੇ ਨਾਲ ਤਾਂ ਪਰਪੱਕ ਹੈ ਜੀ।
ਮੈਂ- ਮੇਰੀ ਗੱਲ
ਨਹੀਂ, ਜਿਹੜਾ ਖਾਂਦਾ ਉਹਨੂੰ ਬਾਹਰ ਸਾਡੇ ਸਾਹਮਣੇ ਲਿਆਓ।
ਉਹ- ਉਹ- ਨਹੀਂ, ਅਸੀਂ ਉਹਦੇ ਨਾਲ ਅਸੀਂ ਉਹਦੇ ਨਾਲ- ਅ- ਅਸੀਂ ਉਹਦੇ ਨਾਲ ਨਹੀਂ ਜਾਂਦੇ।
ਫਿਰਦੀ ਸਾਡੇ ਸਾਹਮਣੇ ਕਰੋ ਨਾ।
ਪਹਿਲੀ ਚੀਜ਼ ਤਾਂ ਮੇਰੀ ਗੱਲ ਤੋਂ ਸੁਣੋ, ਅਸੀਂ ਵੀ ਕਹਿੰਦੇ ਅਸੀਂ ਵੀ ਸੌ ਬੰਦਾ ਫਰਜ਼ ਕਰੋ ਅਸੀਂ ਬੈਠਾ ਹੈ। ਇਹ ਜ਼ਰੂਰੀ ਨਹੀਂ ਹੈ ਵੀ ਸੌ ਇਹ ਬੰਦਾ ਬਹੁਤ ਬੜਾ ਕਰੈਕਟਰ ਦਾ ਹੋਵੇ।
ਤੁਸੀਂ ਸੌ ਭਰਨਾ ਹੋ, ਤੁਸੀਂ ਉਰੇ ਸਾਡੇ ਭਰਾਓ, ਲੱਖਾਂ ਹੀ
ਮੇਰੀ- ਮੇਰੀ ਗੱਲ ਮੇਰਾ ਮੇਰੀ ਗੱਲ ਦਾ ਜਵਾਬ
ਗੱਲ ਪਤਾ ਕਿਆ ਬਾਬਾ ਜੀ, ਜਿਹੜਾ ਕੋਈ ਥਰਡ ਪਰਸਨ ਕਹਿੰਦਾ ਫੇਰ ਗੱਲ ਜਾਇਜ਼ ਤੀ ਉਹ, ਪਰ ਆਪਣੇ ਆਪਣੇ ਹੀ ਕਹਿ ਰਹੇ ਆ, ਆਪਣੇ ਗੁਰ ਗੁਰਦੁਆਰਾ ਸਾਹਿਬ ਦੇ ਇੱਕ ਮੈਂਬਰ ਕਹਿ ਰਹੇ ਆ ਵੀ ਨਿਹੰਗ ਸਿੰਘ ਜ਼ਿਆਦਾ
ਸਾਡੇ ਨਹੀਂ ਕਿਹਾ।
ਵੀਡੀਓ ਬਣੀ ਵੀ ਹੈ ਤੁਹਾਡੀ।
ਇਹ ਤੀਏ ਬੰਦੇ ਨੇ ਤਾਂ ਉਂਗਲੀ ਚੱਕਣੀ ਹੋਣੀ।
ਨਿਹੰਗ ਸਿੰਘ ਕਿਹਾ ਤੁਸੀਂ।
ਉਹ ਤੁਹਾਨੂੰ ਨਹੀਂ ਕਿਹਾ ਹੈ, ਮ- ਮੇਰੀ ਗੱਲ ਸੁਣੋ।
ਨਿਹੰਗ ਸਿੰਘ ਦਾ ਸਾਰੇ ਹੀ ਹੋ ਗਏ, ਨਿਹੰਗ ਸਿੰਘ ਦਾ ਸਾਰੇ ਹੀ ਆ।
ਕਿਹਾ ਕਿਉਂ?
ਹਾਂ, ਸਾਰੇ ਹੈ।
ਖਾਣ ਵਾਲੇ ਬਹੁਤੇ ਆ ਫਿਰ ਤੁਸੀਂ।
ਅਸੀਂ ਅਸੀਂ ਉੱਪਰ ਜਾਵਾਂਗੇ, ਆਪਣੇ ਹੋਰ ਸਾਡੇ ਜਥੇਦਾਰ ਬਥੇਰੇ ਬੈਠੇ ਆ। ਵੀਡੀਓ ਸਾਡੀ ਸਾਨੂੰ ਗਲਤ ਕਿਹਾ ਗਿਆ।
ਵਾ ਫੇਰ ਕਰੀ ਜਾਂਦੇ ਯਾਰ ਤੂੰ ਇੱਕ ਮਿੰਟ ਜਾਂ ਬੰਦ ਕਰਾ, ਤੂੰ ਬੰਦ ਕਰ।
ਦੋ ਸੌ ਪਚਾਨਵੇਂ ਏ ਦੀ ਧਾਰਾ ਲਾ ਕੇ ਬੇਅਦਬੀ ਦਾ ਪਰਚਾ ਦਰਜ ਹੁੰਦਾ।
ਬੰਦ ਕਰਨਾ, ਅਸੀਂ ਫੇਰ ਕੋਈ ਗੱਲਬਾਤ ਨਹੀਂ ਕਰਨੀ, ਚਲੋ।
ਇਹ ਕਰਨੀ ਨਾ ਕਰੋ, ਅਸੀਂ ਇੱਥੇ ਆ, ਅਸੀਂ ਗੱਲ ਨਿਬੇੜਨੀ ਹੈ ਇਹ।
ਹੰਕਾਰੇ ਦੇ ਬੰਦੇ ਆ।
ਮੇਰੀ ਗੱਲ ਬਾਈ, ਇੱਕ ਮਿੰਟ, ਇੱਕ ਮਿੰਟ ਦਿਓ, ਇੱਕ ਮਿੰਟ ਦਿਓ, ਇੱਕ ਮਿੰਟ ਦਿਓ।
ਮੈਂ ਚੁੱਪ ਚੁੱਪ, ਇੱਕ ਮਿੰਟ ਚੁੱਪ ਕਰ।
ਮੀਡੀਆ ਸਭ ਪਾਸੇ ਚੱਲਦਾ ਹੈ।
ਜੇ ਇਹਨਾਂ ਨੇ ਜਾਣਾ,
ਹਾਂਜੀ, ਇੱਕ ਇੱਕ ਮਿੰਟ।
ਇਹਨਾਂ ਨੇ ਉੱਠ ਕੇ ਜਾਣਾ ਜਾ ਸਕਦੇ ਆ।
ਹਾਂਜੀ।
ਇਹ ਇਹਦਾ ਇੱਕ ਲੈਟਰ।
ਇੱਕ ਮਿੰਟ।
ਇੱਕ ਮਿੰਟ, ਇੱਕ ਬਾਬਾ ਜੀ, ਇੱਕ ਮਿੰਟ, ਇੱਕ ਬੰਦਾ ਬੋਲੋ।
ਜੇ ਇਹਨਾਂ ਨੇ ਉੱਠ ਕੇ ਜਾਣਾ ਜਾ ਸਕਦੇ ਆ। ਦੇਖੋ ਜੀ, ਅੱਜ ਦੋ ਕਾਰਵਾਈਆਂ ਹੋਣੀਆਂ। ਇੱਕ ਤਾਂ ਜਿਹੜਾ ਇਹ ਲੈਟਰ ਹੈ ਐਜੀਪੀਸੀ ਵੱਲੋਂ ਆਇਆ ਵਾ ਦੋ ਹਜ਼ਾਰ ਤੇਰਾਂ ਦਾ ਮਤਾ।
ਹਾਂਜੀ।
ਜੇ ਅੰਮ੍ਰਿਤ ਨਹੀਂ ਸਕਦੀ ਪੰਜ ਮੈਂਬਰੀ, ਸਾਨੂੰ ਪੰਦਰਾਂ ਦਿਨ ਦਾ ਕਮੇਟੀ ਨਹੀਂ, ਪੰਜ- ਪੰਜ ਮੈਂਬਰੀ ਨਹੀਂ ਦਿਖਦੀ ਤਾਂ ਇੱਥੇ ਕਮੇਟੀ ਹੋਰ ਐਜੀਪੀਸੀ ਵੱਲੋਂ ਜਾਂ ਨਿਹੰਗ ਸਿੰਘਾਂ ਵੱਲੋਂ ਆ ਕੇ ਨਵੀਂ ਕਮੇਟੀ ਬਣੀ।
ਮੇਰੀ ਗੱਲ ਸੁਣੋ, ਇੱਕ ਮਿੰਟ, ਮੈਂ ਸੁਣ ਲਿਆ ਥੋੜੀ
ਤੁਸੀਂ ਤੁਸੀਂ ਆਪਣਾ ਬਾਅਦ ਚ ਬੋਲਿਓ ਜੀ।
ਪਹਿਲਾਂ ਗੱਲ ਸੁਣ ਲਓ ਬਾਬਾ ਜੀ, ਇੱਕ ਵਾਰ- ਇੱਕ ਗੱਲ ਸੁਣ, ਉਹਨਾਂ ਦੀ ਵੀ ਸੁਣ ਲਓ।
ਤੁਹਾਡੀ ਸਾਰੀ ਗੱਲ ਸਮਝ ਗਈ।
ਇਹ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ ਲਿਖਿਆ, ਇਹ ਅਸੀਂ ਨਾਨਕ ਨਾਮ ਲੇਵਾ ਸੰਗਤ ਅਸੀਂ ਅਸੀਂ ਹੈ। ਅਸੀਂ ਐਜੀਪੀਸੀ ਨੂੰ ਨਿਹੰਗ ਸਿੰਘਾਂ ਨੂੰ ਬੇਨਤੀ ਕਰਾਂਗੇ, ਇੱਥੇ ਅਸੀਂ ਪੰਜ ਮੈਂਬਰੀ ਪੰਦਰਾਂ ਦਿਨ ਦਾ ਸਮਾਂ ਦਿੰਦੇ ਹਾਂ। ਅੱਜ ਕਿੰਨੀ ਤਰੀਕ ਹੋ ਗਈ? ਤੇਰਾਂ ਹੋ ਗਈ?
ਚੌਦਾਂ, ਪੰਦਰਾਂ ਪੰਦਰਾਂ।
ਤੀਹ ਤਰੀਕ ਦਾ ਸਮਾਂ ਦਿੱਤਾ, ਪੰਦਰਾਂ ਦਿਨ ਦਾ ਸਮਾਂ ਤਾਂ ਜਾਂਦਾ। ਜੇ ਅੱਜ ਹੀ ਸਾਨੂੰ ਕਮੇਟੀ ਪੰਜ ਮੈਂਬਰੀ ਨਹੀਂ ਦਿਖਦੀ ਅੰਮ੍ਰਿਤਧਾਰੀ, ਤਾਂ ਇੱਥੇ ਕਮੇਟੀ ਬਦਲੀ ਜਾਊਗੀ।
ਨਹੀਂ ਤੇ ਆਪਣੇ ਤਿਆਰ ਕਰ ਲਓ, ਨਹੀਂ ਤੇ ਤਿਆਰ ਕਰੋ।
ਇਹ ਬਦਲ ਕੇ ਰਹੋਗੇ ਜੀ ਬਾਬਾ ਜੀ, ਅਸੀਂ ਗਾਹਾਂ ਜਾਵਾਂਗੇ, ਸਾਡੇ ਉੱਪਰ ਬਥੇਰੇ ਬੈਠੇ ਆ।
ਤੁਸੀਂ ਤਾਂ ਮਤ ਸਾਡੇ
ਸਾਡੇ ਪਿੰਡ ਦੇ ਪਿੰਡ ਦੇ ਬੰਦੇ ਹੋਣਗੇ,
ਬੰਦੇ ਹੋਣਗੇ, ਅਸੀਂ ਨਹੀਂ ਕਹਿੰਦੇ ਵੀ ਕੋਈ ਤੀਆ ਬੰਦਾ
ਨੂੰ ਬਣਾਉਂਗੇ। ਅੰਮ੍ਰਿਤਧਾਰੀ ਤੁਸੀਂ ਲਿਆਓ ਜਿਹੜਾ ਮਰਜ਼ੀ ਸਿੰਘ, ਤੁਸੀਂ ਲਿਆਓ ਆਪਣੇ ਬੰਦੇ, ਅੰਮ੍ਰਿਤਧਾਰੀ ਲਿਆਓ ਉਰੇ।
ਤੁਸੀਂ ਲਿਆਓ, ਪੰਦਰਾਂ ਅੰਮ੍ਰਿਤਧਾਰੀ ਲਿਆਓ।
ਅਸੀਂ ਗੈਰ ਅੰਦਰੇ ਪਿਸ਼ਾਬ ਕਰੀ ਜਾਂਦੇ ਗੁਰਦੁਆਰਾ ਸਾਹਿਬ ਦੇ ਕੰਧਾਂ ਪਰ ਪਿਸ਼ਾਬ ਕਰੀ ਜਾਂਦੇ।
ਅੰਮ੍ਰਿਤਧਾਰੀ ਬੰਦੇ ਲਿਆਓ।
ਇੱਕ ਇੱਕ ਮਿੰਟ।
ਸਾਡੇ ਕੋਲ ਬਣੀ ਹੋਈ
ਤੁਸੀਂ ਅੰਮ੍ਰਿਤਧਾਰੀ ਬੰਦੇ ਲਿਆਓ।
ਹੱਥ ਵੀ ਨਹੀਂ ਧੋਏ ਫਿਰ।
ਬੰਦੇ ਬੰਦੇ ਲਿਆਓ।
ਜਿਹੜੇ
ਬੋਲੇ ਦੇ ਮਸਲੇ ਹੱਲ ਹੋਏ ਕਰਦੇ।
ਟੂਟੀ ਨੂੰ ਪੈਪ ਲੱਗਿਆ ਹੋਇਆ।
ਬਾਬਾ ਜੀ ਰੁਕ ਜਾਓ ਇੱਕ ਮਿੰਟ।
ਮੈਂ ਪਿੱਛੋਂ ਪਾਣੀ ਆਉਂਦਾ
ਇਹ ਤਾਂ ਸਾਨੂੰ ਕੋਈ ਲੜਾਈ ਨਹੀਂ ਪੜਾਈ ਨਹੀਂ, ਸਾਨੂੰ ਪੰਦਰਾਂ ਦਿਨ ਤੱਕ ਅੰਮ੍ਰਿਤਧਾਰੀ ਕਮੇਟੀ ਦਿਖਾ ਦਿਓ।
ਅਸੀਂ ਕਰਨਾ, ਅਸੀਂ ਨਹੀਂ ਕਰਨੀ ਗੱਲਬਾਤ। ਮੇਰੀ ਗੱਲ ਉਹ ਜਿਹੜੇ ਮੇਰੀ ਗੱਲ ਸੁਣੋ, ਜਿਹੜੇ ਗੁਰਦੁਆਰੇ ਸਿੰਧੀਆਂ ਦੇ ਹੈ, ਉਹ ਉਹਨਾਂ ਦੇ ਅੰਮ੍ਰਿਤ ਛਕੇ ਹੋਏ ਹੈ?
ਨਾ, ਨਾ, ਨਾ
ਮੇਰੀ ਗੱਲ ਦਾ ਜਵਾਬ ਦਿਓ।
ਤੁਸੀਂ ਸਿੰਧੀ ਹੈ? ਤੁਸੀਂ
ਚਾਹੇ ਸਿੰਧੀ ਹੋਵੇ ਜਾਂ ਕੁਝ ਵੀ ਹੋਵੇ, ਉਹਨਾਂ ਦੇ ਹਰੇਕ ਉਹਨਾਂ ਦੇ ਅੰਮ੍ਰਿਤ ਛਕਿਆ ਹੋਇਆ ਸਿੰਧੀਆਂ ਦਾ।
ਉਹ ਦੇਖਣਾ ਐਸਜੀਪੀਸੀ ਨੇ, ਐਸਜੀਪੀਸੀ ਨੇ ਦੇਖਣਾ, ਅਸੀਂ ਨਹੀਂ ਦੇਖਣਾ।
ਉਹ ਗੁਰੂ ਨਾਨਕ ਲਾਲ ਦੇ
ਅਸੀਂ ਐਸਜੀਪੀ ਦਾ ਹੁਕਮਨਾਮਾ ਤੇ ਅਮਲ ਕਰਨਾ।
ਅਸੀਂ ਐਸਬੀ ਐਸਬੀ ਸਾਡਾ ਗੁਰਦੁਆਰਾ ਐਸਬੀ ਦੇ ਅੰਦਰ ਹੀ ਨਹੀਂ ਹੈ।
ਬਾਬਾ ਜੀ ਅੰਡਰ ਨਹੀਂ ਗਿਆ ਉਹ।
ਐਸਬੀ ਦਾ ਗੁਰਦੁਆਰਾ ਨਹੀਂ ਹੈ, ਸਾਡਾ ਗੁਰਦੁਆਰਾ ਹੈ।
ਉਹ ਨਹੀਂ ਆਏ।
ਬਾਬਾ ਜੀ ਤੁਹਾਡਾ
ਗੁਰਦੁਆਰੇ ਪਰ ਤੁਸੀਂ ਲਾਗੂ ਕਰ ਸਕਦੇ ਆ।
ਗੁਰੂ ਗ੍ਰੰਥ ਸਾਹਿਬ ਜੀ ਘਰਾਂ ਛਾਪੇ ਤੁਸੀਂ? ਗੁਰੂ ਗ੍ਰੰਥ ਸਾਹਿਬ ਜੀ ਘਰਾਂ ਛਾਪੇ ਆ?
ਗੁਰੂ ਗ੍ਰੰਥ, ਮੇਰੀ ਗੱਲ ਸੁਣ।
ਕਿੱਥੋਂ ਲੈ ਕੇ ਆਏ ਗੁਰੂ ਗ੍ਰੰਥ ਸਾਹਿਬ?
ਪੀਜੀਸੀ ਦੇ ਕੰਟਰੋਲ ਚ ਨਹੀਂ ਹੈ।
ਮਹਾਰਾਜ ਨੂੰ ਉੱਥੋਂ ਲੈ ਕੇ ਆਏ ਨਾ, ਉਹ ਘਰਾਂ ਦਾ ਨਹੀਂ ਛਾਪਿਆ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ।
ਉਹ ਕਿੱਥੋਂ ਲਿਆਂਦਾ ਅੰਦਰ?
ਕਿੱਥੋਂ ਲਿਆਂਦਾ?
ਲੈ ਕੇ ਜਿਹੜਾ ਜਿਹੜੇ ਅ, ਅਮਰੀਕਾ ਲੈ ਕੇ ਜਾਂਦੇ, ਉਹ ਕਿੱਥੋਂ ਲੈ ਕੇ ਜਾਂਦੇ ਆ?
ਤਾਂ ਫਿਰ
ਅਸੀਂ ਨਹੀਂ ਆਉਣਾ।
ਬਾਬਾ ਜੀ ਇੱਕ ਗੱਲ ਹੋਰ, ਅੰਦਰ ਪਹਿਰੇਦਾਰ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਅੱਜ ਦੇਖੋ, ਜੇ ਤਾਂ ਇਹ ਚੀਜ਼ ਤੇ ਨਹੀਂ ਆਉਂਦੇ, ਜਿਹੜਾ ਨਿਹੰਗ ਸਿੰਘਾਂ ਨੂੰ ਜਰਦਾ ਖਾਣ ਲਈ ਗੱਲ ਬੋਲੀ ਹੈ, ਇਸ ਤੋਂ ਬਾਅਦ ਥਾਣੇ ਜਾ ਕੇ ਪਰਚਾ ਦਰਜ ਕਰਾਇਆ ਜਾਊਗਾ।
ਹਾਂਜੀ। ਹਾਂਜੀ।
ਕਿਉਂਕਿ ਦੇਖੋ, ਅਸੀਂ ਨਿਮਰਤਾ ਨਾਲ ਇੱਥੇ ਬੇਨਤੀ ਕਰਨ ਆਏ ਸੀ, ਅਸੀਂ ਨਿਮਰਤਾ ਨਾਲ ਬੇਨਤੀ ਕਰਨ ਆਏ, ਸਾਡੀ
ਆਹੀ ਦਾ ਹੁੰਦਾ ਲਾਸਟ।
ਉਹ ਤਾਂ ਆਪਾਂ ਹੋਰ।
ਲੈ ਕੇ ਦਿਖਾ ਦਿਓ ਕੋਈ ਨੰਗੀ ਤਲਵਾਰ ਲੈ ਕੇ ਆਏ, ਦੇਖੋ ਤਾਂ ਦੇਖੋ।
ਦਿਖਾ ਦਿਓ ਬਈ, ਦਿਖਾ ਦਿਓ।
ਕੋਈ ਲੈ ਕੇ
ਆਹ ਦੇਖੋ।
ਉੱਚੀ ਜ਼ਬਾਨ 'ਚ ਗੱਲ ਕੀਤੀ ਹੋਵੇ।
ਕਰਨ ਆਏ ਤੇ ਇਹਨਾਂ ਨਾਲ।
ਹਾਂਜੀ।
ਅਸੀਂ ਸਿਰਫ ਦੋ ਗੱਲਾਂ ਕਿ ਇਹ ਜੇ ਤਾਂ ਸਾਨੂੰ ਕਮੇਟੀ ਅੰਮ੍ਰਿਤਧਾਰੀ ਚਾਹੀਦੀ, ਨੰਬਰ ਦੋ ਜਿਹੜਾ ਨਿਹੰਗ ਸਿੰਘਾਂ ਨੂੰ ਗਲਤ ਬੋਲਿਆ, ਉਹਦਾ ਅਸੀਂ ਥਾਣੇ ਪਰਚਾ ਦਰਜ
ਐਸਪੀਜੀਸੀ ਦਾ ਗੁਰਦੁਆਰਾ ਨਹੀਂ ਹੈ, ਨੋਟ ਕਰ ਲੈ। ਇਹ ਇਹ ਗੁਰਦੁਆਰਾ ਸਾਡਾ ਅਸੀਂ ਆਪ ਬਣਾਇਆ ਹੈ, ਆਪ ਬਣਾਇਆ।
ਤੁਹਾਡਾ ਪਰਸਨਲ ਹੈ? ਤੁਹਾਡਾ ਨਿੱਜੀ ਹੈ?
ਨਿੱਜੀ ਨਹੀਂ, ਅਸੀਂ ਬਣਾਇਆ, ਆਪਣੀ ਪ੍ਰਾਪਰਟੀ ਖਰੀਦ ਕੇ ਬਣਾਇਆ ਇਹ।
ਤੁਹਾਡਾ ਵੇ?
ਹਾਂ, ਲੋਕਾਂ ਨੇ ਸਾਨੂੰ ਦਿੱਤਾ।
ਮਤਲਬ
ਪ੍ਰਾਪਰਟੀ ਬਾਬਾ ਜੀ ਲੋਕਾਂ ਦੇ ਪੈਸੇ ਦਿੱਤੇ, ਤੁਸੀਂ ਆਪਣੇ ਪੱਲੇ ਤੇ ਪੈਸੇ ਨਹੀਂ ਦਿੱਤੇ।
ਅਸੀਂ ਲੋਕਾਂ ਨੇ
ਤੁਸੀਂ ਆਪਣੇ ਪੱਲੇ ਤੇ ਪੈਸੇ ਲੈ ਕੇ ਪ੍ਰਾਪਰਟੀ।
ਤੁਸੀਂ ਲੋਕਲ ਹੋ ਭਾਜੀ, ਲੋਕਲ ਉੱਥੇ? ਹਾਂਜੀ। ਗੁਰਦੁਆਰਾ ਕਿੰਨੇ ਬਣਾਇਆ?
ਗੁਰਦੁਆਰਾ ਪਿੰਡ ਦੇ ਸਹਿਯੋਗ ਨਾਲ ਗੁਰਦੁਆਰਾ ਬਣਿਆ ਜੀ।
ਜੇਕਰ ਉਹ ਗੱਲ ਬਾਬਾ ਜੀ ਖਤਮ ਹੈ, ਜੇ ਕਮੇਟੀ ਨਹੀਂ ਮਿਲਦੀ ਤਾਂ ਗੁਰਦੁਆਰਾ ਬੰਦ ਹੋਊਗਾ। ਜੇ ਕਮੇਟੀ ਨਹੀਂ ਹੋਊਗੀ ਤਾਂ ਉਹਦੇ ਮਹਾਰਾਜ ਸਰੂਪ ਲਿਆ ਜਾਊਗਾ। ਜੇ ਕਮੇਟੀ ਨਹੀਂ ਬਣਦੇ ਤਾਂ ਮਹਾਰਾਜ ਸਰੂਪ ਲਿਆ ਜਾਊਗਾ। ਤੁਸੀਂ ਆਪਣੀ ਜਗ੍ਹਾ ਰੱਖ ਲਿਓ। ਮੇਰੀ ਗੱਲ ਸੁਣੋ।
ਨਾ ਮਹਾਰਾਜ,
ਮੇ- ਮੇਰੀ ਗੱਲ, ਜਗ੍ਹਾ ਰੱਖ ਲਓ, ਮਹਾਰਾਜ ਸਰੂਪ ਲੈ ਜਾਣਾ।
ਨਹੀਂ, ਇਹ ਸ਼੍ਰੋਮਣੀ ਕਮੇਟੀ।
ਜਗ੍ਹਾ ਰੱਖ ਤੁਸੀਂ ਜਗ੍ਹਾ ਰੱਖ ਲਿਓ, ਜਗ੍ਹਾ ਲੈ ਲਿਓ।
ਹਾਂ।
ਉਹ ਨਗਰ ਹੈ, ਸ਼੍ਰੋਮਣੀ ਕਮੇਟੀ ਦਾ ਗੁਰਦੁਆਰਾ ਤੁਹਾਡਾ ਇਹ।
ਫਿਰ ਨਗਰ ਨਗਰ ਚ ਵੀਰੇ ਸਾ- ਨਗਰ
ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ ਬਈ, ਆਰਾਮ ਨਾਲ ਗੱਲ ਕਰੋ। ਇੱਕ ਬੰਦਾ ਗੱਲ ਕਰੋ ਯਾਰ, ਆਵਾਜ਼ ਪਤਾ ਲੱਗ।
ਵੀਰੇ ਕੜੂਏ ਦੇ ਹੀ ਬੰਦੇ ਨੇ।
ਸਾਰੇ ਬੈਠੇ, ਕੋਈ
ਹਾਂ, ਫਿਰ ਹੁਣ ਬਾਬੇ ਕਹੀ ਜਾਂਦੇ ਵੀ ਸਾਡਾ
ਆਪਾਂ ਵੀ ਗੁਰੂ ਦੇ ਸਿੱਖ, ਤੁਸੀਂ ਵੀ ਆ, ਆਪਾਂ ਵੀ ਸਾਰੇ ਸੋਹੀ ਸਿੱਖੇ ਆ ਸਾਰੇ।
ਤੇ ਵੀਰੇ ਇੱਕ ਵੱਡੀ ਬੇਨਤੀ ਹੋਰ ਆ।
ਆਪਾਂ ਨੇ ਆਪਾਂ ਨੇ ਆਪਸੇ ਆਪਾਂ ਨੇ ਆਪਸੇ ਵਿੱਚ ਟਕਰਾਅ ਟਕਰਾਅ ਨਹੀਂ ਕਰਨਾ।
ਮੇਰੀ ਗੱਲ ਵੀਰੇ, ਅਸੀਂ ਆਪਾਂ ਤਾਂ ਹੱਥ ਜੋੜ ਕੇ ਬੇਨਤੀ ਆਪਾਂ ਲੜ- ਲੜਨ ਵਾਲੀ ਗੱਲ ਇਹਨਾਂ ਨੇ ਕਰ ਲਈ।
ਅਸੀਂ ਤਾਂ ਹੋਰਾਂ ਪਿੱਛੇ ਆਪਾਂ ਕਰਦੇ ਆਪਾਂ ਆਪਸ ਵਿੱਚ ਕਰਦੇ ਇਹ ਗੱਲ ਆਪਣੇ ਵਿੱਚ ਨਾ ਆਪਾਂ ਕਰੋ।
ਨਹੀਂ ਨਹੀਂ, ਉਹਨਾਂ ਦਾ ਲਹਿਜਾ ਤਾਂ ਦੇਖੋ ਭਾਈ ਸਾਹਿਬ।
ਲੜਨ ਵਾਲਾ ਮੈਂ ਹੈਗਾ ਦੇਖੋ ਮੇਰੇ ਹਾਲਾਤ, ਮੈਂ ਲੜਨ ਵਾਲਾ ਹੈਗਾ।
ਸਿਰਫ।
ਮੈਂ ਤਾਂ ਇਦਾਂ ਹੀ ਬੋਲੂੰਗਾ।
ਬੋਲੂੰਗਾ ਮੈਂ।
ਤੁਸੀਂ ਬਾਂਹ ਵੀ ਏਦਾਂ ਕੀਤੀ, ਤੁਸੀਂ ਤੁਸੀਂ ਬਾਂਹ ਏਦਾਂ ਕੀਤੀ ਹੈ, ਤੁਸੀਂ ਬਾਂਹ ਏਦਾਂ ਕੀਤੀ ਹੈ।
ਖਾਣੇ ਵਾਲੇ ਕਿਹਾ।
ਤੁਸੀਂ ਇਸ਼ਾਰਾ ਗਲਤ ਕੀਤਾ।
ਵੀ ਤੁਸੀਂ ਤਮਾਕੂ ਖਾਣੇ ਵਾਲੇ।
ਤੁਸੀਂ ਕਿਹਾ ਨਾ।
ਤਮਾਕੂ ਮੈਂ ਇਹਨਾਂ ਨੂੰ ਕਿਹਾ ਤਾਂ ਬਥੇਰੇ ਖਾਣ ਵਾਲੇ ਆ।
ਹੁਣ ਦਾ ਤੇ ਹੁਣ ਵੀ ਕਹਿ ਰਿਹਾ ਸਿੰਘ ਕਹਿਣ ਨਿਹੰਗ ਸਿੰਘ।
ਸਿੰਘ ਸਾਹਿਬ।
ਤੁਸੀਂ ਨਿਹੰਗ ਸਿੰਘ ਕਿਹਾ, ਤੁਸੀਂ ਨਿਹੰਗ ਸਿੰਘ ਕਿਹਾ।
ਤੁਹਾਡੀ ਵੀਡੀਓ ਤੁਹਾਡੀ ਸੰਗਤ ਤੱਕ ਪਹੁੰਚੀ ਹੋਈ ਹੈ ਵੀਡੀਓ, ਤੁਸੀਂ ਇਹਦੇ ਵਿੱਚ ਨਿਹੰਗ ਸਿੰਘ ਕਿਹਾ ਜੀ ਸ਼ਬਦ।
ਕੌਣ ਹਾਂਜੀ ਭਾਈ ਸਾਹਿਬ, ਕੀ ਕਾਰਵਾਈ ਕੀਤੀ ਹੈ?
ਨਿਹੰਗ ਸਿੰਘ ਤਾਂ ਨਹੀਂ ਹੈਗੇ, ਹੋਰ ਬਹੁਤ ਆ ਨਿਹੰਗ ਸਿੰਘ।
ਅੱਛਾ, ਇਹ ਨਿਹੰਗ ਸਿੰਘ ਨਹੀਂ ਹੈਗੇ ਜੀ?
ਆ ਨਹੀਂ ਨਿਹੰਗ ਸਿੰਘ ਨੇ।
ਮੈਂ ਮੈਂ ਇਹ ਕਿਹਾ ਵੀ ਇਹੀ ਤਾਂ ਨਹੀਂ ਹੈਗੇ, ਬਹੁਤ ਆ।
ਅੱਛਾ ਜੀ।
ਅੱਛਾ, ਬਹੁਤ ਨੇ। ਤੁਸੀਂ ਦੱਸੋ, ਤੁਸੀਂ ਮੇਰੇ ਸੁਣੋ, ਗੱਲ ਸੁਣੋ, ਤੁਸੀਂ ਦੱਸੋ ਕਿਹੜੇ ਨੇ, ਤੁਸੀਂ ਕਿੱਥੇ ਲੈ ਕੇ ਚੱਲੋ ਇਹਨਾਂ ਨੂੰ, ਲੈ ਕੇ ਚੱਲੋ, ਇਹ ਤੁਹਾਡੇ ਨਾਲ ਚੱਲਦੇ ਨੇ।
ਕਿਉਂ ਮੈਂ ਲੈ ਕੇ ਚੱਲਾਂ?
ਤੇ ਫਿਰ ਤੁਸੀਂ ਕਹਿ ਤੁਸੀਂ ਕਹਿ ਤੁਹਾਡੇ ਕੋਲ ਰਾਈਟ ਕੀ ਆ? Who give you right?
ਤੁਹਾਡੇ ਕੋਲ ਕੀ ਰਾਈਟ ਹੈ?
Who right?
ਤੁਹਾਡੇ ਕੋਲ ਕੀ right ਹੈ?
ਤੁਸੀਂ ਜਾਣਦੇ ਕਾਨੂੰਨ ਜਾਣਦੇ ਤੁਸੀਂ ਕੋਈ?
ਤੁਸੀਂ ਜਾਣਦੇ ਹੋ?
ਇਹ ਵੀ ਨਹੀਂ ਤੁਸੀਂ ਕਹਿ ਸਕਦੇ ਕਿਸੇ ਬਾਰੇ ਵੀ।
ਤੁਸੀਂ ਜਾਣਦੇ ਹੋ।
ਮਾਨਹਾਨੀ ਦਾ ਕੇਸ ਹੋਣਾ ਤੁਹਾਡੇ ਡੈਫਾਮੇਸ਼ਨ ਦਾ।
ਬਾਬਾ ਜੀ, ਗੁਰੂ ਗ੍ਰੰਥ
ਡੈਫਾਮੇਸ਼ਨ ਦਾ ਕੇਸ ਹੋਣਾ ਤੁਹਾਡੇ ਤੇ।
ਪਾ ਲਓ ਜੋ ਪੈਂਦਾ ਤੁਹਾਤੋਂ।
ਤੇ ਪਾਣਾ ਨਹੀਂ ਹੈ ਜੀ ਆਪਾਂ ਤਾਂ, ਤੁਸੀਂ ਕਰ ਰਹੇ ਹੋ, ਤੁਸੀਂ ਕਰ ਰਹੇ ਹੋ।
ਇਹ ਗਲਤ ਬੋਲਦੇ ਜੀ, ਕਹਿੰਦੇ ਸਾਡੇ ਹੱਥ ਇੱਥੇ ਰੱਖੇ ਹੋਏ ਸਿੰਘ।
ਹਾਂਜੀ।
ਚੰਗੇ ਕੱਲ ਇਸ਼ਾਰੇ ਕਰਕੇ ਸਾਡੇ ਕੋਲ ਵੀਡੀਓ, ਕਹਿੰਦਾ ਇੱਥੇ ਰੱਖੇ ਹੋਏ ਸੀ, ਕਹਿੰਦਾ ਨਿਹੰਗ।
ਬਾਬਾ ਜੀ, ਮੈਨੂੰ ਐ ਦੱਸੋ।
ਇੱਥੇ ਰੱਖੇ ਹੋਏ ਆ।
ਆ ਦੇਖ।
ਆ ਝੂਠ ਬੋਲਦਾ ਹੈ। ਵੀਡੀਓ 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 ਬੇੜਾ ਤੁਹਾਡਾ ਵੀਡੀਓ ਕਿਰਪਾਨਾਂ ਪਾਈਆਂ, ਝੂਠ ਬੋਲਣ ਲਈ ਸਾਡੇ ਕੋਲ ਵੀਡੀਓ ਧਾਰੀ ਹੋ ਤੁਸੀਂ, ਝੂਠ ਬੋਲਣ ਲਈ।
ਵੀਡੀਓ ਪਈ ਹੈ ਸਾਡੇ
ਝੂਠ ਨਹੀਂ ਬੋਲਦਾ।
ਬਾਬਾ ਜੀ, ਬਾਬਾ ਜੀ, ਚੁੱਪ ਕਰ ਜਾਓ। ਬਾਬਾ ਜੀ,
ਝੂਠ ਨਹੀਂ ਬੋਲਦਾ ਮੈਂ।
ਬਾਬਾ ਜੀ,
ਆ ਝੂਠ ਬੋਲਦਾ ਖੜਾ ਬਾਬਾ ਜੀ, ਕਿਰਪਾਨ ਪਾਈ ਐ ਇਹਨੇ।
ਆਪਾਂ ਦਲੀਲ ਵਾਲੀ ਗੱਲ ਹੀ ਕਰਨੀ ਆ ਬਾਈ।
ਹਾਂਜੀ ਹਾਂਜੀ।
ਦਲੀਲ ਨਾਲ।
ਬਾਬਾ ਜੀ, ਬਾਬਾ ਜੀ, ਤੁਸੀਂ ਅੰਮ੍ਰਿਤ ਕਾਹਤੋਂ ਨਹੀਂ ਛਕਿਆ?
ਬਹਿ ਜਾ, ਬਹਿ ਜਾ।
ਹਾਂਜੀ।
ਬਾਬਾ ਜੀ, ਮੈਂ ਕਿਸੇ ਚ ਉਹ ਨਹੀਂ ਹੈਗਾ ਵੀ ਮੈਂ ਕਿਸੇ ਦਾ ਦੇਣਦਾਰ ਨਹੀਂ ਚੱਕਿਆ।
ਨਹੀਂ ਛਕਿਆ ਨਾ, ਫਿਰ ਤੁਸੀਂ ਤੁਸੀਂ ਸੋਚ ਸਕਦੇ ਹੋ ਵੀ ਕਿਸੇ ਨੂੰ ਗੁਰਸਿੱਖੀ ਨਾਲ ਜੋੜ ਸਕਦੇ ਹੋ ਤੁਸੀਂ?
ਮੇਰੀ ਗੱਲ ਸੁਣੋ, ਮੇਰੀ ਗੱਲ
ਕਿਸੇ ਗੁਰੂ ਘਰ ਦਾ ਮਤਲਬ ਹੁੰਦਾ ਵੀ ਧਰਮ ਨਾਲ ਜੋੜਨਾ, ਤੁਸੀਂ ਜੋੜ ਸਕਦੇ ਹੋ ਕਿਸੇ ਨੂੰ?
ਮੇਰੀ ਗੱਲ ਸੁਣ ਇੱਕ ਮਿੰਟ।
ਹਾਂਜੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਤੀ ਵੀ ਸਾਡਾ ਜਿਹੜਾ ਗੁਰਦੁਆਰਾ ਸ਼੍ਰੋਮਣੀ ਕਮੇਟੀ ਦੇ ਅੰਡਰ ਨਹੀਂ ਹੈਗਾ।
ਉਹ ਬਾਬੂ ਜੀ, ਤੁਸੀਂ ਪੜਿਆ, ਤੁਸੀਂ ਮਰਿਆਦਾ ਨਹੀਂ ਜਾਣਦੇ ਤੁਹਾਡੀ। ਤੁਸੀਂ ਅੰਮ੍ਰਿਤ ਪਹਿਲਾਂ ਮੇਰੀ ਬ- ਇੱਕ ਮਿੰਟ, ਤੁਸੀਂ ਵੱਡੇ ਹੋ, ਹੱਥ ਜੋੜ ਕੇ ਬੇਨਤੀ, ਹੱਥ ਇੱਕ ਬੇਨਤੀ।
ਮੇਰੀ ਗੱਲ ਸੁਣੋ। ਕਿਹਾ ਸਾਰੇ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਕਮੇਟੀਆਂ ਬਣੀਆਂ ਵੀ ਐ, ਉਹਨਾਂ ਨੇ ਅੰਮ੍ਰਿਤ ਛਕੇ ਵੀ ਐ।
ਤੁਸੀਂ ਮੇਰੀ ਹੁਣ ਇੱਕ ਬੇਨਤੀ ਦਾ ਸੁਣ ਲਓ। ਤੁਸੀਂ ਬਾਬਾ ਜੀ ਅੰਮ੍ਰਿਤਧਾਰੀ ਹੋ?
ਮੇਰੀ ਗੱਲ ਤਾਂ ਸੁਣ।
ਮੈਂ ਤੁਹਾਡੀ ਗੱਲ ਵੱਡੀ ਕਰਤੀ, ਵੱਡੀ ਗੱਲ ਕਰਤੀ ਤੁਹਾਡੀ। ਤੁਸੀਂ ਅੰਮ੍ਰਿਤਧਾਰੀ ਹੋ, ਤੁਹਾਨੂੰ ਬਾਬਾ ਜੀ ਮਰਿਆਦਾ ਦਾ ਪਤਾ ਨਹੀਂਗਾ, ਫਿਰ ਤੁਸੀਂ ਕਹੀ ਤਾਂ
ਉਹ ਮਰਿਆਦਾ, ਮੇਰੀ ਗੱਲ ਤਾਂ ਸੁਣੋ।
ਹਾਂਜੀ।
ਬਾਬਾ ਜੀ, ਮਰਿਆਦਾ ਦਾ ਪਤਾ ਤੁਹਾਨੂੰ ਗੁਰੂ ਸਿੱਖ?
ਹੁਣ ਇਹ ਮਰਿਆਦਾ ਸਮੈਕ ਪੀਨੇ ਆ।
ਤੁਸੀਂ ਉਹ ਕਿਹਾ ਆਪਣੇ ਤੁਸੀਂ ਆਪ ਕਿਹਾ।
ਮੈਂ ਤਾਂ ਕਿਹਾ ਹੈ। ਬਿਲਕੁਲ ਨਹੀਂ ਕਿਹਾ, ਤੂੰ ਕਹਿ ਰਿਹਾ।
ਵੀਡੀਓ ਬਣ ਰਹੀ।
ਉਹ ਅਸੀਂ ਸਾਡੇ ਪਿੰਡ ਦੇ ਹੀ ਹੈ, ਅਸੀਂ ਜਾਣਦੇ, ਸਾਨੂੰ ਜਾਣਦੇ ਸਾਡੇ ਨਾਲ।
ਬਾਬਾ ਜੀ, ਮੁੱਦੇ ਦੀ ਗੱਲ ਕਰੋ, ਮੁੱਦੇ ਦੀ ਗੱਲ।
ਮੁੱਦੇ ਦੀ ਗੱਲ ਕਰੋ, ਮੁੱਦੇ ਦੀ, ਮੁੱਦੇ ਦੀ ਗੱਲ ਕਰਦੇ, ਮੁੱਦੇ ਦੀ।
ਸਾਡੀ ਬੇਨਤੀ ਹੈ ਹੱਥ ਬੰਨ੍ਹ ਕੇ।
ਬਾਪੂ ਜੀ, ਸਾਡੀ ਤੁਸੀਂ ਵੱਡੇ ਆ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣੇ ਨਾਪਿਆਂ ਨੂੰ ਮਾੜਾ ਜਿਹਾ ਨਿਮਰਤਾ
ਦੇਖੋ ਮੇਰੀ ਇਹ ਚਲੋ ਮੇਰੀ ਗੱਲ ਸੁਣੋ, ਦੇਖੋ ਮੈਂ ਤੁਹਾਨੂੰ ਇੱਕ ਗੱਲ
ਸ਼ਾਂਤੀ ਬਣਾਓ ਜੀ।
ਇਹ ਅਸੀਂ ਜਿਹੜਾ ਸਾਡਾ ਆਪਣਾ ਗੁਰ ਇਹ ਗੁਰਦੁਆਰਾ ਹੈ।
ਬਾਪੂ ਜੀ, ਆਪਣਾ ਨਹੀਂ ਹੁੰਦਾ ਗੁਰਦੁਆਰਾ।
ਸੰਗਤ ਦਾ।
ਅੰਦਰ ਗੁਰੂ ਗ੍ਰੰਥ ਸਾਹਿਬ ਜੀ ਪਏ ਆ, ਉਹ ਸਰਬ ਸਾਂਝੇ ਨੇ।
ਉਹ ਤਾਂ ਸਾਂਝੇ ਹੈ, ਪਰ ਸਥਾਪਨਾ ਸਥਾਪਨਾ ਤਾਂ ਅਸੀਂ ਕਰੀ ਹੈ।
ਬਾਪਾ ਜੀ, ਸਥਾਪਨਾ ਜਦੋਂ ਗੁਰੂ ਅੰਦਰ ਆ ਗਿਆ, ਉਹ ਸਭ ਦਾ ਬਾਪਾ ਨਹੀਂ ਕਹਿ ਸਕਦੇ ਸਥਾਪਨਾ ਕੀਤੀ ਆ।
ਮੇਰੀ ਗੱਲ ਸੁਣ, ਜਿਹੜਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਜੇ ਕੋਈ ਜਗ੍ਹਾ ਬਣਾਉਂਗੇ, ਉਹਦੇ ਵਿੱਚ ਸਥਾਪਿਤ ਕਰੂੰਗੇ ਅਸੀਂ ਕਿ ਆਪਣੇ ਅਸੀਂ ਦਰਖਤਾਂ ਪਰ?
ਬਾਪੂ ਜੀ, ਜਿੱਥੇ ਗੁਰੂ ਬਹਿ ਗਿਆ ਉਹ ਆਪਦਾ ਨਹੀਂ ਹੈਗਾ। ਜੇ ਤੁਸੀਂ ਘਰੇ ਵੀ ਲੈ ਕੇ ਲੈ ਗਏ, ਤੁਸੀਂ ਰੋਕ ਨਹੀਂ ਸਕਦੇ।
ਉਹ, ਅ, ਅਸੀਂ ਉਹ ਇਹਦਾ ਮਤਲਬ ਕਿਸੇ ਨੂੰ ਆਉਣ ਜਾਣ ਤੋਂ ਅਸੀਂ ਰੋਕਦੇ ਹਾਂ ਵੀ ਤੂੰ ਨਾ ਆਈ?
ਰੋਕਦੇ ਹੋ ਬਾਪੂ ਜੀ।
ਜਿੱਥੇ ਗੁਰੂ ਸਾਹਿਬ ਹੈਗਾ ਉਹ ਸਭ ਨੂੰ ਖੁੱਲ੍ਹਾ ਵੀ ਕੋਈ ਆਵੇ, ਕੋਈ ਮੱਥਾ ਟੇਕੇ, ਸਭ ਦੀ ਅਸੀਂ ਸੇਵਾ ਕਰਦੇ ਹਾਂ।
ਮੈਂ ਤੁਹਾਨੂੰ ਦਲੀਲ ਦਿੰਦਾ, ਮੈਂ ਦੱਸਦਾ। ਬਾਪੂ ਜੀ, ਪਹਿਰੇਦਾਰ ਗੁਰੂ ਗ੍ਰੰਥ ਸਾਹਿਬ, ਅਕਾਲ ਤਖਤ ਸਾਹਿਬ ਜੀ ਦਾ ਇੱਕ ਹੁਕਮ
ਸਾਨੂੰ ਚਾਹ ਪਾਣੀ ਪਿਲਾਉਂਦੇ ਹਾਂ, ਅਸੀਂ ਅਸੀਂ ਲੰਗਰ ਛਕਾਉਂਦੇ ਹਾਂ।
ਬਾਪੂ ਜੀ, ਮੇਰੀ ਗੱਲ ਤਾਂ ਸੁਣ ਲਓ। ਅਕਾਲ ਤਖਤ ਸਾਹਿਬ ਜੀ ਦਾ ਹੁਕਮ ਆ, ਦੋ ਪਹਿਰੇਦਾਰ ਸ- ਗੁਰੂ ਦੀ ਤਾਬਿਆ 'ਚ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ। ਕੋਈ ਨਹੀਂ ਹੈਗਾ ਕੋਈ ਨਸ਼ਾ ਪੱਤਾ ਲੈ ਕੇ ਆ ਗਿਆ, ਕੋਈ ਬੇਅਦਬੀ ਕਰ ਗਿਆ ਕਿ ਕੌਣ ਜ਼ਿੰਮੇਵਾਰ ਆ?
ਮੇਰੀ ਗੱਲ ਤਾਂ ਸੁਣੋ, ਕਿਆ ਸੱਚ ਤੁਸੀਂ ਮੇਰੀ ਗੱਲ ਸੁਣੋ, ਅਸੀਂ ਬੰਦੇ ਰੱਖੇ ਹੋਏ ਆ ਬਕਾਇਦਾ।
ਸਾਨੂੰ ਤਾਂ ਇਹ ਦਿਖਿਆ ਨਹੀਂ, ਅਸੀਂ ਰੋਜ਼ ਆਉਂਦੇ ਆ।
ਉਰੇ ਮੁਸਲਮਾਨ ਰੱਖੇ ਹੋਇਆ ਬਕਾਇਦਾ।
ਮੁਸਲਮਾਨ ਕਰਕੇ ਰੱਖਿਆ।
ਰੱਖੇ ਹੋਏ ਆ।
ਮੀਆਂ ਮੀਰ ਕੌਣ ਥਾ?
ਨਹੀਂ ਨਹੀਂ ਜੀ, ਗੁ- ਗੁਰਦੁਆਰੇ ਦੇ ਅੰਦਰ ਤੁਸੀਂ ਤਬਾ ਮੀਆਂ ਮੀਰ ਦੇ ਬਰਾਬਰ ਹੋ, ਉਹ ਮੀਆਂ ਮੀਰ ਦੇ ਬਰਾਬਰ ਆ।
ਮੀਆਂ ਮੀਰ
ਐਵੇਂ ਐਵੇਂ ਗੱਲ ਨਹੀਂ ਕਰ ਸਕਦੇ ਤੁਸੀਂ।
ਕਿਆ ਗੁਰੂ ਸਾਹਿਬ ਨੇ ਆਹ, ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਹਰਿਮੰਦਰ ਸਾਹਿਬ ਦੇ ਵਿੱਚ
ਦਿੱਲੀ- ਹਾਂਜੀ ਹਾਂਜੀ।
ਕਿਸੇ ਨੂੰ ਰੋਕਿਆ ਜਾਂਦਾ ਵੀ ਬ- ਤੂੰ ਮੁਸਲਮਾਨ ਹੈ ਨਾ ਆਈ?
ਕਿਸੇ ਨੂੰ ਰੋਕ ਰੱਖਣ ਰੱਖਿਆ ਜਾਂਦਾ, ਰੱਖਿਆ ਉੱਥੇ ਅੰਦਰ ਸੇਵਾ ਤੇ ਨਹੀਂ ਦਿੰਦੇ ਨਾ।
ਕਹਿੰਦਾ ਨਹੀਂ ਦੇ ਦਿੰਦੇ ਵੀ ਰਹਿ।
ਕਮਰਾ ਤਾਂ ਅਸੀਂ ਸਾਡੇ ਬਾਹਰ ਨਾ, ਸਾਡੀਆਂ ਦੁਕਾਨਾਂ ਕੱਲ ਨੂੰ ਕਹੂੰਗੇ ਵੀ ਦੁਕਾਨਾਂ ਕਿੱਥੇ ਬਿਲਕੁਲ ਬਾਹਰ ਹੈ।
ਦੁਕਾਨਾਂ ਕਿੱਥੇ ਬਾਪੂ? ਅੰਦਰ ਰਹਿੰਦੇ ਆ, ਫੈਮਿਲੀ ਰਹਿੰਦੀ ਆ ਸਾਰੀ। ਬਾਹਰ ਨਹੀਂ ਬਾਈ, ਅੰਦਰ ਆ ਉਹ।
ਰਹਿੰਦਾ ਚੱਕ ਕੇ ਰਹੇ ਸਾਡੇ
ਚਲਾ।
ਬਾਪੂ ਜੀ, ਗੁਰੂ ਘਰ ਗੁਰੂ ਘਰ 'ਚ ਖੜੇ
ਹਾਂ।
ਰਾਖੀ ਸਾਡੇ ਕੋਲ ਹਜ਼ੂਰੀ ਸਿੰਘ ਹੈਗਾ।
ਹਾਂ, ਦੱਸੋ।
ਦੁਕਾਨਾਂ ਉਹ ਦੁਕਾਨਾਂ ਦੇ ਵਿੱਚ ਅਸੀਂ ਕਿਰਾਏ ਪਰ
ਪਿੰਡ ਦੇ ਅੰਮ੍ਰਿਤਧਾਰੀ ਸਿੰਘ ਰਹਿਣਗੇ ਅੰਦਰ, ਉਹ ਇੱਥੇ ਫਿਰ ਉਹ ਉਹ ਨਹੀਂ ਰੱਖਣੇ।
ਸਿੰਘ ਹੈਗਾ ਸਾਡੇ ਕੋਲ ਰੱਖਿਆ ਵਾ।
ਕਿੱਥੇ ਆ? ਦਿਖਾਓ ਸਾਨੂੰ।
ਦਿਖਾਓ, ਬੁਲਾਓ।
ਉੱਥੇ ਸਾਡੇ ਬਕਾਇਦਾ ਨ- ਅ, ਗਿਆਨੀ ਉਹ ਸਾਡਾ ਗਿਆਨ- ਗ੍ਰੰਥੀ ਰੱਖਿਆ ਵਾ ਨਹੀਂ
ਬਾਪੂ ਸਾਨੂੰ ਦਿਖਾਓ ਤਾਂ ਸਹੀ। ਭਾਈ, ਗੁਰੂ ਘਰ 'ਚ ਨਿਤਨੇਮ ਨਹੀਂ ਹੁੰਦਾ ਹੈਗਾ। ਸਾਨੂੰ ਗ੍ਰੰਥੀ ਸਿੰਘ ਦਿਖਾ ਦੇ, ਕਿਹੜਾ ਗ੍ਰੰਥੀ ਸਿੰਘ ਆ?
ਨਿਤਨੇਮ ਹੁੰਦਾ ਬਿਲਕੁਲ। ਜਿਹੜਾ ਗ੍ਰੰਥੀ ਸਿੰਘ ਹੈ
ਗ੍ਰੰਥੀ ਤਾਂ ਹੈਗਾ ਵੀਰ।
ਬੁਲਾ ਲਓ।
ਉਹ ਗ੍ਰੰਥੀ ਦਾ ਗ੍ਰੰਥੀ ਘਰ ਬੈਠਾ ਇੱਥੇ ਗ੍ਰੰਥੀ, ਹਾਂ, ਉਹ ਗ੍ਰੰਥੀ ਹੈਗਾ ਸਾਡੇ ਕੋਲ।
ਅੱਛਾ।
ਹਾਂ, ਗ੍ਰੰਥੀ
ਕਿਸੇ ਨੇ ਸੁਣੀ ਆ, ਪਿੰਡ ਦੇ ਹੀ ਆ।
ਫੇਰ ਇਹ ਤਾਂ ਇੱਥੇ ਰੇੜੀ ਲਾਉਂਦੇ ਆ ਬਾਈ, ਉਹ ਹੈਗਾ ਗ੍ਰੰਥੀ ਰੱਖਿਆ ਵਾ, ਕੁਰਸੀ ਆ ਨਾ ਬਾਬਾ ਜੀ।
ਬਾਬਾ, ਪਿੰਡ ਦਾ ਚੰਗਾ ਹੁੰਦਾ।
ਬਸ ਫਿਰ ਪਿੰਡ ਦਾ ਸੀ ਰੱਖਿਆ ਵਾ ਗ੍ਰੰਥੀ।
ਬਸ ਠੀਕ ਹੈ, ਗ੍ਰੰਥੀ ਠੀਕ ਹੈ, ਕੋਈ ਗੱਲ ਨਹੀਂ।
ਹੁਣ ਇੱਥੇ ਸੁਹਾ-
ਗ੍ਰੰਥੀ ਮੰਨਦੇ ਆ ਬਾਬਾ ਜੀ, ਹੈਗਾ ਹੈ।
ਬਾਬਾ ਜੀ ਚੌਵੀ ਘੰਟੇ ਹੁੰਦੀ ਆ।
ਬਿਲਕੁਲ ਨਹੀਂ, ਬਿਲਕੁਲ ਗੁ- ਗ੍ਰੰਥੀ ਜਿਹੜੇ ਹੁਣ ਅਕਾਲ ਤਖਤ ਉੱਥੇ ਬੈਠੇ ਹਰਮੰਦਰ ਸਾਹਿਬ, ਉਹ ਚੌਵੀ ਘੰਟੇ ਬਹਿੰਦੇ ਉੱਥੇ।
ਬਹਿੰਦੇ ਆ ਚੌਵੀ ਘੰਟੇ।
ਉੱਥੇ ਬਾਦਲ ਬਦਲ ਕੇ ਬਹਿੰਦੇ, ਕੋਈ ਦੋ ਘੰਟੇ ਬਹਿੰਦੇ,
ਚਲੋ ਉਹ ਤਾਂ ਚਲੋ ਉਹਨਾਂ ਦਾ ਪ੍ਰਭਾਵ।
ਭਾਈ ਉਰੇ ਇੱਕ ਸਿੰਘ ਚਾਹੀਦਾ ਜ਼ਰੂਰੀ ਗੁਰਦੁਆਰੇ ਵਿੱਚ।
ਰਹਿੰਦਾ ਸਾਡੇ।
ਇਹਨਾਂ ਨੇ ਗੈਰ ਗੈਰ ਧਰਮ ਦੇ ਬੰਦੇ ਰੱਖੇ ਹੋਏ ਅੰਦਰ।
ਅਸੀਂ ਤਾਂ ਅਸੀਂ ਤਾਂ ਚਾਰ ਬੈਠੇ
ਅਸੀਂ ਸਿੰਘ ਬੈਠ, ਮੈਂ ਬੈਠਣੇ ਨੂੰ ਤਿਆਰ ਹਾਂ। ਉਹ ਜੇ ਉਹਨੇ ਬੈਠਣਾ ਤਾਂ ਉਹਦੇ ਅੰਮ੍ਰਿਤ ਛਕਾ ਕੇ ਕਿਰਪਾਨ ਪਾਓ, ਉਹਨੂੰ ਸਿੰਘ ਸਜਾਓ।
ਮੇਰੀ ਗੱਲ ਸੁਣ।
ਦਾੜੀ ਦਾੜੀ ਨਹੀਂ ਕੱਟਣੀ ਚਾਹੀਦੀ ਉਹਨੂੰ, ਕਹੇ ਜੀ ਅੰਦਰ ਰਹਿਣਾ।
ਉਹ ਬਕਾਇਦਾ- ਉਹ ਬ- ਉਹ ਬਿਲਕੁਲ ਬਿਲਕੁਲ ਪ- ਪਰਪੱਕ ਗਿਆਨੀ ਹੈ, ਅੰਮ੍ਰਿਤ ਛਕਿਆ ਵਾ ਉਹਦਾ ਜਿਹੜਾ ਗ੍ਰੰਥੀ ਹੈ ਸਾਡਾ।
ਗ੍ਰੰਥੀ ਦੀ ਗੱਲ ਨਹੀਂ ਕਰਦੇ ਬਾਬਾ ਜੀ, ਜਿਹੜਾ ਉਹ ਬੰਦਾ ਰੱਖਿਆ ਹੋਇਆ ਅੰਦਰ ਤੁਸੀਂ ਇਹਨੂੰ ਇਹਦੀ ਗੱਲ ਕਰਦੇ ਸੀ।
ਜਿਹੜਾ ਬੰਦਾ ਰੱਖਿਆ ਵਾ। ਮਹਾਰਾਜ ਕਰੋ ਮੇਰਾ ਜੀ ਸਾਨੂੰ ਦਿਓ, ਮਾਫ ਕਰ ਦਿਓ।
ਅਸੀਂ ਵੀ ਕਹਿੰਦੇ ਵੀ ਸਾਨੂੰ ਮਾਫ ਕਰ ਦਿਓ ਬਾਬਾ ਜੀ। ਅਸੀਂ ਵੀ ਅਸੀਂ ਅਸੀਂ ਨਜਾਇਜ਼ ਨਹੀਂ ਕਹਿ ਰਹੇ।
ਅਸੀਂ ਤੁਹਾਨੂੰ ਸਾਡੇ ਕੋਈ ਸਮਝ ਹੋਣੇ, ਤੁਸੀਂ ਮੇਰੀ ਗੱਲ ਸੁਣੋ ਵੀ ਤੁਸੀਂ ਸਾਨੂੰ ਤੰਗ ਨਾ ਕਰੋ।
ਅਸੀਂ ਤੰਗ ਨਹੀਂ ਕਰਦੇ, ਅਸੀਂ ਆਏ ਕਹਿੰਦੇ ਵੀ ਅੰਮ੍ਰਿਤਧਾਰੀ ਸਿੱਖ ਰੱਖੋ,
ਤੰਗ ਨਹੀਂ ਕਰਦੇ।
ਤੁਸੀਂ ਸਾਡਾ ਮੇਰੀ ਗੱਲ
ਅੰਮ੍ਰਿਤਧਾਰੀ ਸਿੱਖ ਰੱਖੋ। ਅਸੀਂ ਨਹੀਂ ਬਣਨਾ ਚਾਹੁੰਦੇ, ਹੋਰ ਲਿਆਓ ਬੰਦੇ ਚੁਣ ਲਓ।
ਮੇਰੀ ਗੱਲ ਸੁਣ, ਪਹਿਲੀ ਵਾਰ ਮੈਂ ਤੁਹਾਨੂੰ
ਅਸੀਂ ਗੈਰ ਅੰਮ੍ਰਿਤਧਾਰੀ ਬੰਦਾ ਰਹਿਣੇ ਨਹੀਂ ਦੇਣਾ। ਨਹੀਂ ਨਹੀਂ, ਜੋ ਮਰਿਆਦਾ ਨਹੀਂ ਰੱਖ ਸਕਦਾ, ਜੋ ਗੁਰਦੁਆਰੇ ਦੇ ਵਿੱਚ ਮੂਤ ਕਰਦਾ ਹੈ, ਅੰਦਰੇ ਮੂਤ ਕਰਦੇ ਆ, ਕੋਈ ਬਾਥਰੂਮ ਨਹੀਂ, ਇੱਧਰ ਨਹੀਂ ਜਾਂਦੇ, ਕੰਧਾਂ ਪਰੇ ਮੂਤਦੇ ਗੁਰਦੁਆਰੇ ਦੇ ਵਿੱਚ ਇਹ।
ਸਾਡਾ ਜਿਹੜਾ ਗੁਰਦੁਆਰਾ- ਉਹ ਜਾਣਦੇ।
ਸਾਨੂੰ ਕਹਿੰਦੇ ਨਿਹੰਗ ਫੌਜਾਂ ਨੂੰ ਵੀ ਜਰਦਾ ਖਾਂਦੇ ਆ। ਜੇ ਅਸੀਂ ਗੱਲਾਂ ਕਰਦੇ ਆ ਕੇ ਦੋ ਇਹਨੂੰ ਪੁੱਛਦੇ ਆ।
ਮੈਂ ਤਾਂ ਤੁਹਾਨੂੰ ਕਹਿਤਾ ਵੀ ਹਰ ਆਦਮੀ ਪਰਪੱਕ ਨਹੀਂ ਹੈ ਕਿਸੇ ਦੇਖੋ
ਬਾਬਾ ਜੀ, ਅਸੀਂ ਤਾਂ ਐ ਕਹਿੰਦੇ
ਉਹ ਅਸੀਂ ਐ ਤਾਂ ਗੁਰੂ ਗੋਬਿੰਦ ਦੀ ਮਰਿਆਦਾ, ਜੇ ਪਰਪੱਕ ਨਾਲ ਗੁਰੂ ਗੋਬਿੰਦ ਦਾ ਅੰਮ੍ਰਿਤ ਛਕਣ ਦੀ ਲੋੜ ਹੈਗੀ ਨਹੀਂ
ਤਾਂ ਬਹੁਤ ਬਹੁਤੇ ਗਿਆਨੀ
ਜੇ ਹੁਣ ਨਾ ਦੁਨੀਆ ਜਾਗੀ ਫਿਰ ਕਦ ਜਾਗੂਗੀ?
ਉਹ ਦੁਨੀਆ ਤਾਂ ਜਾਗੀ ਵੀ ਉਹ ਹੈ।
ਜੇ ਬਾਬਾ ਜੀ ਪਰਪੱਕ ਨਹੀਂ ਹੈਗੇ, ਫਿਰ ਇਹ ਗੱਲ ਕਹਿਣੀ ਬਣਦੀ ਤੀ ਇਹਨਾਂ ਨੂੰ ਵੀ ਅ, ਨਿਹੰਗ ਸਿੰਘ
ਨਹੀਂ, ਇਹਨਾਂ
ਜਰਦਾ ਖਾਂਦੇ ਆ।
ਜੇ- ਹਾਂਜੀ।
ਮੇਰੀ ਗੱਲ ਸੁਣੋ, ਇਹ ਉਹਨੂੰ ਜ਼ਿਆਦਾ ਗੱਲ ਨੂੰ ਵਧਾਈ ਦਾ ਨਹੀਂ ਹੈ। ਤੁਸੀਂ ਬੇਨਤੀ ਹੈ ਵੀ ਤੁਸੀਂ ਆਪਣਾ ਮਿਹਰ ਕਰੋ।
ਕਿਹੜਾ ਵਾ?
ਤੁਸੀਂ ਦੇਖੋ, ਜੇ ਗੁਰੂ ਗੋਬਿੰਦ ਨੇ ਆਮ ਅੰਮ੍ਰਿਤ ਛਕਿਆ, ਤੁਹਾਨੂੰ ਵੀ ਅੰਮ੍ਰਿਤ ਛਕਣਾ ਚਾਹੀਦਾ। ਨਹੀਂ ਇਸ ਤੋਂ ਬਾਅਦ ਤੁਸੀਂ ਆਪਣਾ ਦੇਖੋ ਵੀ ਕਿਆ ਹੋਊਗਾ।
ਕਈ ਵਾਰੀ ਕੋਸ਼ਿਸ਼ ਕਰ ਲਈ।
ਹਾਂ।
ਤੈਨੂੰ ਸੱਚੀ ਗੱਲ ਦੱਸਿਆ ਵੀ ਆਦਮੀ ਦਾ ਜਦ ਜਦ ਤੱਕ ਮੈਂ ਆਪਣਾ ਸਹੀ ਸਲਾਮਤ ਨਹੀਂ ਹੋ ਜਾਂਦਾ, ਜੇ ਫਰਜ਼ ਕਰੋ ਮੈਂ ਆਪਣੇ ਛਕ ਲੈਂਦਾ, ਮੈਂ ਮੇਰੀ ਇਹ ਕਰੀਤੀਆਂ ਮੇਰੇ ਚੋਂ ਨਿਕਲਦੀਆਂ ਨਹੀਂ ਹੈ, ਮੈਨੂੰ ਕੀ ਫਾਇਦਾ?
ਫਿਰ ਤੁਸੀਂ ਸੇਵਾ ਛੱਡੋ ਜੇ ਕਰੀਤੀਆਂ ਨਹੀਂ ਨਿਕਲਦੀਆਂ।
ਹਾਂ, ਫਿਰ ਪਾਸੇ ਰਹੋ।
ਜੇ ਕਰੀਤੀਆਂ ਨਹੀਂ ਨਿਕਲਦੀਆਂ, ਹੋਰ ਬੰਦਾ ਆਉਣ ਤੋਂ ਕੋਈ
ਪ੍ਰਬੰਧਕ ਜ਼ਰੂਰੀ ਬਣਨਾ ਫਿਰ ਤੁਸੀਂ।
ਸੇਵਾ ਥੋੜਾ ਕਰਦਾ।
ਨਾ ਨਾ, ਫਿਰ ਪ੍ਰਬੰਧਕ ਤਾਂ ਹੈਗੇ ਤੁਸੀਂ।
ਉਹ ਪ੍ਰਬੰਧਕ ਚਲਾਉਣ ਦਾ ਜਿਹੜਾ ਐਡਮਿਨਿਸਟ੍ਰੇਸ਼ਨ
ਸਹੀ ਤਰੀਕੇ ਨਾਲ ਰੱਖਣਾ ਸਕਦੇ ਤਾਂ ਕਮੇਟੀ 'ਚ ਬਣ ਸਕਦੇ ਆ।
ਉਹ ਮੇਰੀ ਗੱਲ ਸੁਣੋ, ਹੁਣ ਉਹ ਜਿਹੜੀ ਐਸਜੀਪੀਸੀ ਹੈ, ਉਹ ਅ, ਅ, ਉਹ ਉਹ ਤਾਂ ਪ੍ਰਬੰਧਕ ਚਲਾਉਂਦੀ ਹੈ।
ਪ੍ਰਬੰਧ ਵਾਸਤੇ ਹੁੰਦੀ ਹੈ। ਐਸਜੀਪੀਸੀ ਅੰਮ੍ਰਿਤ ਛਕਿਆ ਵਾ ਨਹੀਂ ਹੈ?
ਬੈਠ ਕੇ ਗੱਲ ਕਰ
ਐਸਜੀਪੀਸੀ ਅੰਮ੍ਰਿਤ ਛਕਿਆ ਵਾ ਕਿ ਨਹੀਂ ਛਕਿਆ ਵਾ?
ਕਿਆ ਉਹ ਸਾਰੇ ਮੈਂਬਰਾਂ ਨੇ ਛਕਿਆ ਵਾ?
ਹਾਂ।
ਬਿਲਕੁਲ ਬਿਲਕੁਲ।
ਉਹ ਉਹ ਦੇਖ ਲਓ ਬਾਈ। ਨਹੀਂ ਨਹੀਂ, ਏਦਾਂ ਦੇ ਯਾਰ, ਇਹ ਗਲਤੀ ਕਰ ਰਹੇ ਹੋ।
ਬਾਬਾ ਜੀ, ਤੁਸੀਂ ਗਲਤ ਬੋਲੀ ਜਾਂਦੇ ਹੋ।
ਹੁਣ ਐਸਜੀਪੀਸੀ ਤੇ ਵੀ ਤੁਸੀਂ ਉਹ ਕਰ ਰਹੇ ਹੋ ਜੀ।
ਤੁਸੀਂ ਆਪਣਾ ਚਲੋ, ਜਿਹੜੇ ਜੇ- ਜੇ ਇਹਨੇ ਫਰਜ਼ ਕੋਈ ਸ਼ਬਦ ਕਹਿਤਾ ਇਹਦੇ ਕੰਨੀ ਤੇ ਮੈਂ ਤੁਹਾਡੇ ਮਾਫੀ।
ਹਾਂ,
ਬਾਬਾ ਜੀ, ਮਾਫੀ ਵਾਲੀ ਗੱਲ ਨਹੀਂ ਹੈਗੀ। ਬਾਬਾ ਜੀ, ਮੇਰੀ ਤਾਂ ਗੱਲ ਮੇਰੀ ਇੱਕ ਗੱਲ ਤਾਂ ਸੁਣ ਲਓ।
ਮੇਰੀ ਗੱਲ ਸੁਣੋ। ਦੇਖੋ, ਇੱਕ ਆਮ
ਚਲੋ ਬਾਬਾ ਜੀ, ਆਪਾਂ ਗ- ਸਾਰੀਆਂ ਗੱਲਾਂ ਛੱਡੀਏ, ਮੇਰੀ ਇੱਕ ਬੇਨਤੀ ਸੁਣ ਲਓ। ਆਪਾਂ ਗੁਰੂ ਘਰ ਹੈਗਾ ਇੱਥੇ, ਤੁਸੀਂ ਇਹ ਗੱਲ ਮੰਨਦੇ ਹੋ ਨਾ, ਪਿੰਡ ਘੜੂਏ ਦੇ ਵਿੱਚ ਸੱਤਰ ਅੱਸੀ ਪਰਸੈਂਟ ਬੰਦੇ ਬਾਹਰੋਂ ਆ ਕੇ ਰਹਿੰਦੇ ਨੇ, ਹੋਰ ਧਰਮਾਂ ਦੇ ਰਹਿੰਦੇ ਆ ਨਾ।
ਆਵਾਜ਼ ਮਾਰ ਕੇ ਆਓ।
ਆਪਾਂ ਗੁਰੂ ਗੁਰੂ ਘਰ ਤੋਂ ਬਾਹਰ ਕਹਿੰਦਾ ਮੈਂ ਗੱਲ ਰਹਿੰਦੇ ਆ ਨਹੀਂ, ਜੇ ਕਿਸੇ ਨੇ ਆ ਕੇ ਕੋਈ ਬੇਅਦਬੀ ਕਰਤੀ ਕੌਣ ਜ਼ਿੰਮੇਵਾਰ ਆ?
ਹਾਂ।
ਬਾਬਾ ਜੀ
ਕਰ ਜੂਗਾ, ਅਸੀਂ ਤਾਂ ਬੈਠੇ ਭਾਈ ਸਾਹਿਬ ਸੀਸੀਟੀਵੀ
ਜਿੱਥੇ ਪਹਿਲਾਂ ਹੋਈਆਂ, ਜਿੱਥੇ ਪਹਿਲਾਂ ਗੁਰੂ ਘਰਾਂ 'ਚ ਹੋਈਆਂ, ਉਹ ਕਿਹੜਾ ਦੱਸ ਕੇ ਹੋਈਆਂ ਜੀ?
ਸੁਣ ਜੇ ਉਹਨਾਂ ਚ ਉਸ ਤੋਂ ਬਾਅਦ ਕਿਆ ਫੇਰ ਰੁਕ ਗਈਆਂ?
ਇੱਥੇ ਪਹਿਲਾਂ ਵੀ ਹੋਈ ਹੈ ਜੀ।
ਅੱਛਾ, ਰੋਕਣੀਆਂ ਕਿਹਨਾਂ ਨੇ ਜੀ? ਲੈ ਰੋਕਣੀ ਆ
ਨੇ ਦੇਖਣਾ ਹੈ।
ਤੁਸੀਂ ਕਰਵਾਵੇਂ
ਜੇ ਆਦਮੀ ਥੋੜੀ ਫਰਜ਼ ਕਰ ਲਓ, ਮੈਂ ਕਹਿੰਦਾ ਮੈਂ ਵੀ ਮੈਂ ਚੋਰੀ ਨਹੀਂ ਹੋਣ ਦਿੰਦਾ, ਉਸ ਦੇ ਬਾਵਜੂਦ ਵੀ ਮੇਰੀ ਚੋਰੀ ਹੋ ਜਾਂਦੀ, ਫੇਰ ਉਹ ਉਹ ਰੁਕ ਗਈ ਚੋਰੀ।
ਨਹੀਂ ਹੋਣ।
ਸੁਚੇਤ ਤਾਂ ਰਹੋਗੇ ਨਾ, ਤੁਹਾਡੇ ਘਰ 'ਚ ਕੋਈ ਡਾਕਾ ਮਾਰ ਲਵੇ, ਕੋਈ ਕੁਛ ਕਰ ਲਵੇ, ਸੁਚੇਤ ਤਾਂ ਰਹੋਗੇ ਨਾ, ਤਾਰਾ ਲਾਉਂਗੇ, ਕੁਛ ਨਾ ਕੁਛ ਤਾਂ ਕਰੋਗੇ ਨਾ। ਕੱਲ੍ਹ ਨੂੰ ਤੁਹਾਡੇ ਘਰੇ ਕੋਈ ਚੋਰੀ ਹੋ ਜਾਵੇ, ਤੁਸੀਂ ਕੁਛ ਨਾ ਕੁਛ ਤਾਂ ਆਪਣੇ ਪੈਰਲ ਲਈ ਕਰੋਗੇ।
ਕੋਈ ਚੌਕੀ ਜਿਹੜੇ ਤੁਹਾਡੇ ਬੇਟੇ ਉਹਨਾਂ ਨੂੰ ਚੁਕਾਓ, ਪਰ ਉਰੇ ਅਮਰ- ਕਮੇਟੀ ਅਮਰ ਸਾਨੂੰ ਤਾਂ ਕੋਈ
ਆਪਣੇ ਘਰ ਚੋਂ ਬਣਾਓ, ਅੰਮ੍ਰਿਤ ਧਾਰੀਆਂ ਦੀ ਬਣਾਓ।
ਤੁਸੀਂ ਕਹਿ ਸਕਦੇ ਆ, ਤੁਸੀਂ ਪਰ- ਉਹ ਅਗਲੇ ਨੂੰ ਇਹ ਕਹਿ ਕਹਿ ਦਿਓ ਭਾਈ ਅੰਮ੍ਰਿਤ ਛਕੋ, ਤੁਸੀਂ ਕੰਪੈਲ ਨਹੀਂ ਕਰ ਸਕਦੇ।
ਫਿਰ ਅਸੀਂ ਹੋਰ ਕੀ ਕਹਿੰਦੇ?
ਲਓ
ਬਿਲਕੁਲ ਕਮੇਟੀ ਦਾ ਕੰਪੈਲ ਕਰ ਬਿਲਕੁਲ ਬਿਲਕੁਲ।
ਦੇਖੋ ਅੰਮ੍ਰਿਤ ਤੁਸੀਂ
ਬਾਬਾ ਜੀ ਕਮੇਟੀ ਛੱਡ ਸਕਦੇ ਆ, ਆਪਸ਼ਨ ਤਾਂ ਹੈਗੀ ਆ।
ਕਮੇਟੀ ਛੱਡੋ ਫਿਰ।
ਨਹੀਂ, ਦੇਖੋ ਐਡ- ਇਹ ਜਿਹੜਾ ਗੁਰਦੁਆਰਾ ਪਹਿਲੀ ਕੀਤਾ ਹੈ, ਇਹ ਇੱਕ ਤਰ੍ਹਾਂ ਦਾ ਸੇਮ ਕੰਸਟਰਕਸ਼ਨ ਗੁਰਦੁਆਰਾ ਹੈ।
ਹਾਂਜੀ।
ਕੋਈ ਜਗ੍ਹਾ ਨਹੀਂ ਸੀ ਉਰੇ ਪਹਿਲਾਂ, ਗੁਰਦੁਆਰਾ ਹੈ ਨਹੀਂ ਤਾਂ।
ਠੀਕ ਹੈ ਜੀ।
ਸੱਚੀ ਗੱਲ ਦੱਸਾਂ, ਕਿਸੇ ਕਾਰਨ ਕਰਕੇ ਇਹ ਗੁਰਦੁਆਰਾ ਬਣਿਆ।
ਹਾਂਜੀ। ਹਾਂਜੀ।
ਕਿਸੇ ਨੇ ਜ਼ਮੀਨ ਡੋਨੇਟ ਕਰੀ ਉਰੇ।
ਹਾਂਜੀ।
ਸਮਝ ਗਏ? ਪਹਿਲਾਂ ਮਹਾਰਾਜਾ ਪ੍ਰਕਾਸ਼ ਵਾਲ ਡੋਨੇਟ ਡੋਨੇਟ ਕਰੀ, ਉਹ ਡੋਨੇਟ ਕਰਨ ਤੇ ਬਾਅਦ ਇਹ ਗੁਰਦੁਆਰਾ ਡਿਵੈਲਪ ਹੋ ਰਿਹਾ।
ਹਾਂਜੀ।
ਹੁਣ ਦਿਨ ਪਰ ਦਿਨ ਇਹਦਾ ਕੋਈ ਇੱਕ, ਇਹ- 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 ਸਿਰਫ ਇੱਕ ਕਮਰਾ ਤਾਂ ਉਰੇ ਪਹਿਲਾਂ, ਫਿਰ ਅ, ਤੇਰੇ ਇੱਥੇ ਲੰਗਰ ਹਾਲ ਬਣ ਗਿਆ।
ਹਾਂਜੀ।
ਅਸੀਂ ਆਏ ਕਿ ਥੋੜੀ ਕਿ ਤੁਹਾਨੂੰ ਤਕਲੀਫ ਹੈ ਗੁਰਦੁਆਰਾ ਮਾੜੇ, ਅਸੀਂ ਕਿਹਾ ਇੱਕ ਵਾਰ।
ਨਾ ਬਿਲਕੁਲ।
ਬਾਬੇ ਸਾਨੂੰ ਖੁਸ਼ੀ ਆ, ਤਾਂ ਅੰਦਰਲੀ ਮਰਿਆਦਾ ਬਹਾਲ ਕਰਾਉਣ ਨੂੰ ਕਹਿੰਦੇ ਆ।
ਮਰਾਦਾ, ਮੇਰੀ ਗੱਲ ਸੁਣ, ਮਰਾਦਾ ਐ ਇਕੱਠ ਕਰਕੇ ਨਹੀਂ ਰਹੇ ਹੋਏ ਕਰਦੀ।
ਬਾਬਾ ਜੀ ਇਕੱਲੇ ਬੰਦੇ ਨੂੰ ਤੁਸੀਂ ਸੁਣਦੇ ਨਹੀਂ, ਬਾਬਾ ਜੀ ਤਾਂ ਬੋਲ ਕੇ ਭਜਾ ਦਿੰਦੇ ਹੋ, ਕਹਿੰਦੇ ਇਹ ਤਾਂ ਮੈਂ ਹੀ ਬੋਲਣਾ।
ਨਹੀਂ। ਮੇਰੀ ਗੱਲ ਸੁਣ, ਜਿਹੜੀ ਮਰਿਆਦਾ ਦੇਖੋ, ਮਰਿਆਦਾ ਸਾਡੇ ਸਿੱਖ- ਸਾਡੇ ਸਿੱਖ ਧਰਮ 'ਚ ਆ ਹੈ ਵੀ ਤੁਸੀਂ ਕਿਸੇ ਨੂੰ ਕੰਪੈਲ ਨਾ ਕਰੋ, ਉਹਨੂੰ ਪਰਸੂ ਕਰੋ।
ਬਾਬਾ ਜੀ ਕਿਹਾ ਨੀ ਮੇਰੀ ਤਾਂ ਬੋਲ ਮੈਂ ਤਾਂ ਹੀ ਬੋਲਣਾ।
ਅਸੀਂ ਕਿ ਲੋਕਾਂ ਨੂੰ ਕਹਿੰਦੇ ਫਿਰ ਇਹ ਤਾਂ ਗਲੀਆਂ 'ਚ ਥੋੜੀ ਹੋਕਾ ਦਿੰਦੇ ਵੀ
ਅਸੀਂ ਤਾਂ ਜੀ ਗੁਰੂ ਘਰ ਚ ਆਏ ਆ ਬਾਬਾ, ਗੁਰੂ ਘਰ
ਵੀ ਪਰਸੂ ਕਰੋ ਵੀ ਭਾਈ ਐਂ ਕਰੋ, ਤੁਸੀਂ ਐਂ ਕਰੋ।
ਅਸੀਂ ਕੋਈ ਮੰਦਰ ਜਾ ਕੇ ਥੋੜ੍ਹੀ ਕਹਿ ਰਹੇ
ਹੁਣ ਅਸੀਂ ਮੇਰੀ ਗੱਲ ਸੁਣੋ,
ਬਾਬਾ ਜੀ ਸਾਨੂੰ ਬਾਪੂ ਨੇ ਚੜ ਕੇ ਤਾਂ ਜਾਣਾ ਸਿਖਾਇਆ ਹੀ ਨਹੀਂ ਹੈਗਾ ਕਿਸੇ ਤੇ।
ਉਹ ਅਸੀਂ ਮੰਦਰ ਮਸੀਤਾਂ ਨੂੰ ਥੋੜੀ ਕਹਿ ਰਹੇ ਅੰਮ੍ਰਿਤ ਛਕੋ, ਅਸੀਂ ਤੇ ਗੁਰਦੁਆਰਾ ਕਮੇਟੀ ਨੂੰ ਕਹਿ ਰਹੇ ਅੰਮ੍ਰਿਤ
ਨਹੀਂ ਬਾਬਾ ਜੀ ਕੋਈ ਜੇ ਕੋਈ ਪੈਸੇ ਦੀ ਗੱਲ ਆ ਬਾਪੂ ਜੀ, ਅਸੀਂ ਤੁਹਾਨੂੰ ਫ੍ਰੀ
ਨਾਲੇ ਹੋਰ ਹੈ ਜੀ,
ਨਹੀਂ, ਅਸੀਂ ਨਹੀਂ ਸੇਵਾ ਕਰਾਉਣੀ।
ਪਰ ਗੁਰੂ ਘਰ 'ਚ ਦੋ ਬੰਦੇ ਅੰਦਰ ਚੌਵੀ ਘੰਟੇ ਮੌਜੂਦ ਹੋਣੇ ਚਾਹੀਦੇ।
ਸਾਡਾ ਅਸੀਂ ਕੰਸਟਰਕਸ਼ਨ ਸਾਡੀ ਚੱਲ ਰਹੀ ਹੈ।
ਬਾਈ ਬਾਬਾ ਜੀ ਕਹਿੰਦੇ ਸਾਨੂੰ ਨਹੀਂ ਚਾਹੀਦੇ, ਤੁਸੀਂ ਠੀਕ- ਅਸੀਂ ਕਹਿੰਦੇ ਵੀ ਸਾਨੂੰ ਨਹੀਂ ਚਾਹੀਦੇ ਸਿੰਘ, ਨਹੀਂ ਚਾਹੀਦਾ ਸਾਨੂੰ ਸਿੰਘ।
ਉਹ ਨਹੀਂ, ਸਿੰਘ ਸਾਡੇ ਰੱਖਿਆ ਵਾ ਉਹ ਸਾਡਾ
ਰੱਖਿਆ ਹੋਇਆ ਕੱਲ੍ਹ ਨੂੰ ਗੁਰੂ, ਕਿਉਂਕਿ ਇੱਥੇ ਬਾਹਰਲੇ ਜ਼ਿਆਦਾ ਰਹਿੰਦੇ, ਜੇ ਗੁਰੂ ਘਰ 'ਚ ਕੋਈ ਬੇਅਦਬੀ ਹੁੰਦੀ ਆ, ਆ ਬਾਬਾ ਜੀ ਜ਼ਿੰਮੇਵਾਰ ਨੇ।
ਬਾਹਰ ਦਾ ਇੱਥੇ ਕੋਈ ਨਹੀਂ ਰਹਿੰਦਾ। ਬਾਹਰ-
ਜੇ ਕੋਈ ਅੰਦਰ ਤੰਬਾਕੂ ਜਾਂ ਕੋਈ ਨਸ਼ਾ ਉਸ ਲੈ ਕੇ ਆਉਂਦਾ, ਇਹ ਬਾਪੂ ਅਸੀਂ ਦੇਖ ਲਏ, ਅਸੀਂ ਉਹ ਬੰਦੇ ਨੂੰ ਕੋਲ ਕਹਿੰਦੇ ਬਾਪੂ ਦੋਨੇ ਜ਼ਿੰਮੇਵਾਰ ਨੇ।
ਹਾਂ।
ਹੁਣ ਮੇਰੀ ਗੱਲ ਸੁਣ, ਸਾਡਾ ਜਿਹੜਾ ਬੰਦਾ ਸੀ ਰੱਖਿਆ ਵਾ ਉਰੇ, ਉਹ ਬੇ ਚੌਵੀ ਘੰਟੇ ਇਸ ਚੀਜ਼ ਦੀ ਉਹਦੀ ਨਿਗਰਾਨੀ ਨਿਗਰਾਨੀ ਚ ਰਹਿੰਦਾ।
ਬਾਪੂ ਜੀ ਹੁਣ ਵੀਹ ਆਉਂਦੇ ਨੇ ਦਿਹਾੜੀ ਤੇ, ਤੁਸੀਂ ਕਦੇ ਜੇਬਾਂ ਦੇਖਦੇ
ਉਹ ਨਹੀਂ ਵੀ ਨਹੀਂ, ਉਹ ਅਸੀਂ ਕਿਸੇ ਨੂੰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਇੱਕ ਮੇਰੀ ਗੱਲ ਸੁਣੋ।
ਉਹ ਬੋਲਣ ਦੀ ਲੋੜ ਨਹੀਂ, ਮੈਂ ਚੌਵੀ ਘੰਟੇ ਉਰੀ ਹਾਂ, ਜੇ ਕਿਤੇ ਜਾਂਦੇ ਅਸੀਂ ਜਿੰਦਾ ਲਾ ਕੇ ਜਾਂਦਾ।
ਬਾਪੂ ਮੈਂ ਸਾਰੀ ਜਿਹੜੀ ਦੇਖਦੇ ਆ, ਮੇਰੀ ਗੱਲ ਸੁਣੋ, ਜੇ ਅੰਦਰ ਕੋਈ ਬੇਅਦਬੀ ਕਰਨ ਵਾਲਾ ਗਿਆ ਤੁਸੀਂ ਰੋਕ ਲਓਗੇ ਉਹਨੂੰ?
ਮੈਂ ਕਹਿੰਦਾ ਨਿਕਣਾ ਹੋ ਜੂਗੀ, ਐਂ ਦੱਸੋ।
ਜਿੱਕਣਾ ਪਹਿਲਾਂ ਹੋਈ ਹੈ, ਗੁਰੂ ਘਰਾਂ 'ਚ ਪਹਿਲਾਂ ਹੋਈਆਂ, ਜਿੰਦੇ ਵੀ ਟੁੱਟੇ ਆ, ਸਭ ਕੁਝ ਹੋਇਆ।
ਅੱਜ ਇਹ ਥੋੜੀਆਂ ਹੋਈਆਂ ਬਾਪੂ
ਦੇਖੋ ਬਾਬਾ ਜੀ, ਤੁਸੀਂ ਪੜ੍ਹਦੇ ਨਹੀਂ ਹੈਗੇ, ਨਿਊਜ਼ਾਂ ਨਹੀਂ ਪੜ੍ਹਦੇ?
ਫਿਰ ਇਹ ਬਾਹਰ ਵਾਲੀ ਅਸੀਂ ਅਸੀਂ ਬਾਹਰ ਦਾ ਅਸੀਂ ਠੇਕਾ ਲਿਆ ਵਾ ਵੀ ਅਸੀਂ ਬਾਹਰ ਚ ਨਾ ਹੋਵੇ।
ਹਲੋ।
ਵਾਹ ਜੀ ਵਾਹ, ਬਾਈ ਵਾਹ।
ਕਾਮਯਾਬ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਆਹ ਗੁਰੂ ਇੱਥੇ
ਜਿਹੜੇ ਬਾਹਰ ਦੇ ਗੁਰਦੁਆਰੇ
ਬਹੁਤ ਵਧੀਆ, ਇਹ ਸਿੱਖੀ ਸਰੂਪ ਸਾਂਭ ਕੇ ਤੁਸੀਂ ਬਹੁਤ ਵਧੀਆ ਬਹੁਤ ਵਧੀਆ ਗੱਲ ਹੈ।
ਤਾਂ ਹੀ ਮਰਿਆਦਾ ਪਤਾ ਇਹਨਾਂ ਨੂੰ ਸਾਰੀ, ਇਹਨਾਂ ਨੂੰ ਮਰਿਆਦਾ ਪਤਾ ਇਹਨਾਂ ਨੂੰ ਸਾਰੀ।
ਬਹੁਤ ਵਧੀਆ ਗੱਲ ਹੈ।
ਸਾਰੀ ਜ਼ਿੰਦਗੀ ਲੰਘ ਗਈ ਇਹਨਾਂ ਦੀ।
ਗੁਰੂ ਮਹਾਰਾਜ ਕਿੰਨਾ ਪ੍ਰੇਮ ਆ ਤੁਹਾਡਾ, ਇਹ ਤੁਸੀਂ ਦੱਸ ਰਹੇ ਹੋ ਸੰਗਤ ਨੂੰ।
ਤੁਸੀਂ ਆਪਣਾ
ਇਹ ਸੰਗਤ ਨੂੰ ਤੁਸੀਂ ਆ ਕਰੇ ਰਹੇ ਆ ਮਹਾਰਾਜ, ਅਸੀਂ ਕਰੇ ਰਹੇ ਆ। ਬਹੁਤ ਵਧੀਆ ਸੰਗਤ ਨੂੰ ਤੁਸੀਂ
ਮੰਨੋ।
ਗੁਰੂ ਗੋਬਿੰਦ
ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਬਹੁਤ ਵਧੀਆ ਸੰਦੇਸ਼ ਦੇ ਰਹੇ ਹੋ।
ਅਸੀਂ ਮੰਨੋ ਸਾਹਿਬ ਕੋਈ ਕੁਛ ਨਹੀਂ ਹੋਵੇ।
ਬੱਚਿਆਂ ਲਈ ਬਹੁਤ ਵਧੀਆ ਸੰਦੇਸ਼ ਸੱਟ ਕਰ ਰਹੇ ਹੋ। ਵਾਹ ਜੀ ਵਾਹ।
ਸਾਨੂੰ ਮਨ ਕਿਵੇਂ
ਗੁਰੂ ਮਹਾਰਾਜ
ਮੈਂ ਗੁਰੂ ਗੋਬਿੰਦ ਸਿੰਘ ਦਾ ਕੌਣ ਹੁੰਨਾ?
ਬਾਬਾ ਪੁੱਤਰ
ਜਵਾਬ ਦਵਾਂ, ਮੈਂ ਤਾਂ ਜੁੱਤੀ ਦੇ ਬਰਾਬਰ ਵੀ ਨਹੀਂ ਉਹਨਾਂ ਦੀ।
ਗੁਰਦੁਆਰਾ ਪ੍ਰਬੰਧਕ ਕਮੇਟੀ
ਤੁਸੀਂ ਗੁਰੂ ਗੁਰੂ ਗੋਬਿੰਦ ਸਿੰਘ ਨੂੰ ਇੱਥੇ ਲਿਆ ਰਹੇ ਹੋ।
ਵੀਰੇ ਬਹਿਸ ਨਹੀਂ, ਜਿਹੜੀ ਮੁੱਦੇ ਦੀ ਗੱਲ ਆ, ਉਹ ਤਾਂ ਸਾਡੀ ਨਵੇੜੋ।
ਨਹੀਂ, ਇਹ ਫੌਜ ਕਿਹਨਾਂ ਦੀ ਹੈ ਜੀ? ਇਹ ਫੌਜ ਇਹ ਫੌਜ ਬਾਬਾ ਜੀ ਕਿਹਨਾਂ ਦੀ ਹੈ? ਇਹ ਕਿਹਨਾਂ ਦੀ ਪ੍ਰਗਟ ਕੀਤੀ ਹੋਈ ਫੌਜ ਹੈ ਜੀ? ਜੇ ਤੁਸੀਂ ਕਹਿੰਦੇ ਹੋ ਵੀ ਕੌਣ ਨੇ ਬਾਬਾ ਜੀ?
ਨਿਹੰਗ ਸਿੰਘ ਕੌਣ ਨੇ? ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨਹੀਂ ਗੇ?
ਉਹ ਸਾਰੇ ਨਿਹੰਗ ਸਿੰਘ ਤਾਂ ਨਹੀਂ ਹੈ।
ਸਾਰੇ ਜਿਹਨੇ ਬਾਣਾ ਪਾ ਲਿਆ।
ਨਹੀਂ, ਤੁਸੀਂ ਤਾਂ ਹੈਗੇ, ਜਿਹੜੀ ਆਮ ਜਨਤਾ ਸਾਰੀ ਨਿਹੰਗ ਸਿੰਘ ਹੈ।
ਅਸੀਂ ਨਹੀਂ ਕਿ ਇਹਨਾਂ ਨੇ ਗੱਲ ਸ਼ੁਰੂ ਕੀਤੀ।
ਬੰਦਾ ਓਵਰੇਜ ਹੁੰਦਾ, ਉਹਨੂੰ ਆਪਾਂ ਕਿੰਨਾ
ਫਿਰ ਫਿਰ ਇਹਨੂੰ ਕਹੇ ਛੱਡ ਕੇ ਪਰੇ ਹੋ।
ਵੀਰੇ ਜਦੋਂ ਨਹੀਂ ਪਤਾ ਵੀ
ਨਹੀਂ, ਪ੍ਰਧਾਨਗੀਆਂ ਕਰ ਸਕਦੇ ਨੇ? ਓਵਰ ਏਜ ਨੇ ਤੇ ਪ੍ਰਧਾਨਗੀਆਂ ਕਰ ਸਕਦੇ ਨੇ? ਆਪਣੇ ਘਰ ਬੈਠਣ ਫਿਰ।
ਨਹੀਂ ਹੈਗੇ, ਤੁਸੀਂ ਕਾਹਨੂੰ ਐਵੇਂ ਗਾਹਾਂ ਗਾਹਾਂ ਗੱਲ
ਥੋੜੀ ਬੈਠਣਾ ਇੱਥੇ। ਮਾੜੀ ਗੱਲ ਕਹੀ ਹੈ ਇਹਨਾਂ ਨੂੰ।
ਵੀ ਉਹ ਮਾੜੀ ਗੱਲ ਨਹੀਂ ਵੀ ਨਿਹੰਗ ਸਿੰਘ ਜਰਦਾ ਖਾਂਦੇ ਆ।
ਉਹ ਨਿਹੰਗ ਸਿੰਘ, ਮੈਂ ਤੁਹਾਨੂੰ ਤਾਂ ਨਹੀਂ ਕਿਹਾ ਵੀ ਤੁਸੀਂ
ਚੱਲ ਕਹਿ ਦੋ ਵੀ
ਹੈ ਕੌਣ ਹੈ? ਨਿਹੰਗ ਸਿੰਘ ਹੀ ਆ ਅਸੀਂ।
ਚਲੋ ਕਹਿ
ਤੁਸੀਂ ਨਿਹੰਗ ਸਿੰਘ ਆ ਸਾਰੇ ਸਿਰ ਮੱਥੇ।
ਕਿੱਥੇ ਬਾਪੂ, ਤੂੰ ਤਾਂ ਕਹੀ ਜਾਂਦਾ ਜਰਦਾ ਖਾਂਦੇ ਆ।
ਹੱਦ ਹੋ ਗਈ ਤੇਰੇ ਵਾਲੀ।
ਵੀਡੀਓ ਆ ਬਾਬਾ ਜੀ ਸਾਡੇ Video video.
ਕੌਣ ਆਕੜ ਰਹੀ ਹੈ ਤੈਨੂੰ? ਮੈਂ ਇਹਨਾਂ ਨਾਲ ਆਰਾਮ ਨਾਲ ਗੱਲ ਕਰਦਾ, ਤੂੰ
ਮੇਰੀ ਗੱਲ
ਆਹ ਬਜ਼ੁਰਗਾਂ ਨੇ ਵੀ ਕਿਹਾ, ਕਹਿੰਦੇ ਤੁਸੀਂ ਆਪਦਾ ਹੱਲ ਕਰੋ, ਅਸੀਂ ਤਾਰ ਲਾਉਣੀ ਆ। ਕਹੀਆਂ ਨਾ ਨਹੀਂ ਤੁਸੀਂ ਬਾਪੂ?
ਕਹੀ ਹੈ ਭਾਈ, ਜਿਹੜਾ ਉਦੋਂ ਫੈਸਲਾ ਹੋਇਆ ਹੈ, ਜਿੱਦਾਂ ਪਹਿਲੇ ਦਿਨ।
ਫੈਸਲਾ ਤਾਂ ਅੱਜ ਹੋਣਾ ਜੀ, ਅੱਜ ਦਾ ਫੈਸਲਾ ਹੈ। ਫੈਸਲਾ ਤਾਂ ਅੱਜ ਹੋਣਾ, ਪੂਰੇ ਨਿਹੰਗ ਜਥੇਬੰਦੀਆਂ ਪਹੁੰਚੀਆਂ ਹੋਈਆਂ।
ਇਹ ਤੁਸੀਂ ਆਪਣੇ ਆਪ
ਇਹ ਕਹਿੰਦੇ ਕਰ ਮੈਂ
ਤੁਸੀਂ ਸਾਂਝੀ ਜਗ੍ਹਾ 'ਚ ਤਾਰਾ ਕਿੱਦਾਂ ਲਾ ਸਕਦੇ ਹੋ ਤੁਸੀਂ?
ਪਿੰਡ ਵਾਲਿਆਂ ਨੂੰ ਸਲਾਹ ਲਈ, ਤੁਸੀਂ ਆਪਣੇ ਆਪ ਕਹੀ ਜਾਂਦੇ।
ਚਲੋ ਬ- ਚਲੋ ਇੱਕ ਵਾਰ ਕਹਿ ਕੇ ਹਰਦੇਵ ਸਿੰਘ
ਜੇ ਕੋਈ ਗਲਤੀ ਹੋ ਗਈ ਮਾਫ ਕਰਨਾ।
ਚੱਲ ਬਸ ਹੋਰ ਬਸ ਹੋਰ ਠੀਕ ਹੈ।
ਚਲੋ ਕੋਈ ਨਹੀਂ।
ਚਲੋ।